ਮਦਨ ਲਾਲ ਜਲਾਲਪੁਰ ਕਦੋਂ BJP 'ਚ ਜਾ ਰਹੇ ਨੇ? ਮਦਨ ਲਾਲ ਜਲਾਲਪੁਰ BJP 'ਚ ਚਲਿਆ ਜਾਊਗਾ, ਅੱਜ ਨਹੀਂ ਤਾਂ ਕੱਲ੍ਹ।
ਹਾਂ, ਬਿਲਕੁਲ ਕਹਿੰਦਾ। ਮੈਂ ਮਹਾਰਾਣੀ ਪ੍ਰਨੀਤ ਨਾਲ ਹੱਥ ਮਿਲਾ ਲੈਣਾ, ਮੇਰੇ ਪੁਰਾਣੇ ਉਹਨਾਂ ਦੇ ਨਾਲ ਸੰਬੰਧ ਨੇ। ਮੈਂ ਪਾਰਟੀ ਛੱਡ ਕੇ BJP, ਮੈਂ ਪਾਰਟੀ ਛੱਡ ਦੇਣੀ ਸੀ। ਕਿਹਾ ਮਦਨ BJP 'ਚ ਜਾ ਰਿਹਾ।
ਪ੍ਰਨੀਤ ਕੌਰ ਤੁਹਾਡੇ ਮਾਨ ਸਮਾਨ ਨੇ ਤੇ NK Sharma ਉਹ ਤੁਹਾਡੇ ਦੋਸਤ ਨੇ, ਡਾਕਟਰ ਧਰਮਵੀਰ ਗਾਂਧੀ ਨਾਲ ਤੁਹਾਡੇ ਚੰਗੇ ਸੰਬੰਧ ਨੇ, ਡਾਕਟਰ ਬਲਵੀਰ ਦੇ ਨਾਲ ਤੁਹਾਡੇ ਚੰਗੇ ਸੰਬੰਧ ਨੇ।
ਹਾਂ, ਮੇਰਾ ਦੋਸਤ ਹੈ। ਹਾਂ, ਉਹ ਵੀ ਦੋਸਤ। ਹਾਂਜੀ,
ਫਿਰ ਲੋਕ ਸੋਚਦੇ ਨੇ ਕਿ ਯਾਰ ਲੀਡਰ ਤਾਂ ਇਕੱਠੇ ਹੀ ਨੇ, ਲੋਕਾਂ ਦਾ ਭਾਈਚਾਰਾ ਕਿਉਂ ਖਰਾਬ? ਜੇਕਰ ਲੀਡਰਾਂ ਦੀਆਂ ਆਪਸ ਦੇ ਵਿੱਚ ਰਿਸ਼ਤੇਦਾਰੀਆਂ ਨੇ, ਉਹ ਉਹਨਾਂ ਦੇ ਮਾਂ ਪੁੱਤ ਦੇ ਰਿਸ਼ਤੇ ਨੇ, ਭੈਣ ਭਰਾਵਾਂ ਦੇ ਰਿਸ਼ਤੇ ਨੇ, ਲੋਕਾਂ ਨੇ ਤਾਂ ਸਿਰ ਪਾੜ ਤੇ ਮਦਨ ਜੀ ਇੱਕ ਦੂਜੇ ਦੇ, ਤਾਂ ਫਿਰ ਲੋਕਾਂ ਦੇ ਬੈਰ ਵਿਰੋਧ ਕਿਉਂ? ਜੇ ਲੀਡਰ ਇਕੱਠੇ ਨੇ, ਲੋਕਾਂ ਦੇ ਬੈਰ ਵਿਰੋਧ।
ਜੋ ਤੁਸੀਂ ਗੱਲ ਕਹੀ ਹੈ ਬਿਲਕੁਲ ਸਹੀ ਹੈ। ਮਹਾਰਾਣੀ ਸਾਹਿਬ ਨਾਲ ਬਹੁਤ ਵਧੀਆ ਸੰਬੰਧ ਨੇ। NK Sharma ਮੇਰਾ 30 ਸਾਲ ਪੁਰਾਣਾ ਦੋਸਤ ਆ, ਡਾਕਟਰ ਬਲਵੀਰ ਸਿੰਘ ਮੇਰਾ ਮਿੱਤਰ ਆ। ਤੇ
ਕੈਪਟਨ ਅਮਰਿੰਦਰ ਸਿੰਘ ਹੋਰਾਂ ਦੇ ਨਾਲ ਤੁਹਾਡੇ ਫੈਮਿਲੀ ਦੇ ਸੰਬੰਧ ਨੇ, ਪ੍ਰਨੀਤ ਕੌਰ ਹੋਰਾਂ ਦੇ ਨਾਲ ਤੁਹਾਡੇ ਬਹੁਤ ਕਲੋਜ਼ ਸੰਬੰਧ ਰਹੇ ਨੇ ਪਰਿਵਾਰਕ ਤੌਰ ਦੇ ਉੱਪਰ। ਜੇਕਰ ਕੈਪਟਨ ਸਾਹਿਬ ਤੇ MP Preneet Kaur ਹੁਣ ਤੁਹਾਨੂੰ ਕਹਿਣਗੇ ਕਿ ਮਦਨ ਜੀ ਸਾਨੂੰ ਵੋਟ ਪਵਾਓ,
ਜਿਹੜਾ ਕੈਪਟਨ ਅਮਰਿੰਦਰ ਸਿੰਘ ਹੈ ਨਾ, ਬਹੁਤ ਸੂਝਵਾਨ ਲੀਡਰ, ਬਹੁਤ ਵਧੀਆ ਉੱਚੀ ਸੋਚ ਵਾਲਾ ਲੀਡਰ, ਕੋਈ ਛੋਟੀ ਸੋਚ ਵਾਲਾ ਨਹੀਂ।
ਲੋਕਡਾਊਨ ਦੇ ਸਮੇਂ ਦੇ ਵਿੱਚ ਇੱਕ ਸ਼ਰਾਬ ਦੀ ਫੈਕਟਰੀ ਫੜੀ ਗਈ ਸੀ ਤੇ ਉਦੋਂ ਤੁਸੀਂ ਕਹਿੰਦੇ ਸੀ ਕਿ ਤੁਹਾਨੂੰ ਫਸਾਇਆ ਜਾ ਰਿਹਾ। ਤੁਹਾਡਾ ਸਿੱਧਾ ਜਿਹੜਾ ਇਸ਼ਾਰਾ ਸੀ ਉਹ ਸ਼ਾਹੀ ਪਰਿਵਾਰ ਵੱਲ ਸੀ, ਪ੍ਰਨੀਤ ਕੌਰ ਵੱਲ ਸੀ, ਕੈਪਟਨ ਅਮਰਿੰਦਰ ਸਿੰਘ ਵੱਲ ਸੀ। ਉਦੋਂ ਤੁਸੀਂ ਕਾਫੀ ਮਤਲਬ ਬੋਲਿਆ, ਉਦੋਂ ਤੁਸੀਂ ਕੈਪਟਨ ਤੇ ਰਾਣੀ ਨੂੰ ਚੰਗਾ ਨਹੀਂ ਕਹਿੰਦੇ ਸੀ, ਮਾੜਾ ਕਹਿੰਦੇ ਸੀ। ਤੁਹਾਡਾ ਪੋਲੀਟੀਕਲ ਕੈਰੀਅਰ ਖਤਮ ਕਰਨ ਨੂੰ ਫਿਰਦਾ ਸੀ ਕੈਪਟਨ ਅਮਰਿੰਦਰ, ਤੁਹਾਨੂੰ ਫਸਾਉਣ ਨੂੰ ਫਿਰਦਾ ਸੀ, ਤੁਹਾਡੀ ਬਦਨਾਮੀ ਕਰਨ ਨੂੰ ਫਿਰਦਾ ਸੀ। ਅੱਜ ਤੁਸੀਂ ਕਹਿ ਰਹੇ ਹੋ ਕਿ ਚੰਗੇ ਨੇ ਉਹ।
ਕੈਪਟਨ ਸਾਹਿਬ ਦਾ ਉਹਦੇ 'ਚ ਰੋਲ ਨਹੀਂ ਸੀ, ਨਾ ਮਹਾਰਾਣੀ ਪ੍ਰਨੀਤ ਕੌਰ ਦਾ ਰੋਲ ਸੀ। ਮਹਾਰਾਣੀ ਪ੍ਰਨੀਤ ਕੌਰ ਤਾਂ ਜਦੋਂ ਫੈਕਟਰੀ ਫੜੀ ਗਿਆ ਤਾਂ ਜਦੋਂ ਮੇਰੇ ਘਰ ਆ ਗਏ, ਸਾਰੀ ਗੱਲ ਸਾਡੀ ਕਲੀਅਰ ਹੋਈ ਆ ਬਹਿ ਕੇ।
ਪਿਛਲੇ ਦਿਨੀ ਟਕਸਾਲੀ ਕਾਂਗਰਸੀ ਸਾਬਕਾ MLA Hardial Singh Kamboj, Harjinder Singh Samana, ਸਾਬਕਾ ਖਜ਼ਾਨਾ ਮੰਤਰੀ ਕਾਂਗਰਸ ਦੇ ਲਾਲ ਸਿੰਘ ਤੇ ਬੀਬੀ ਗੁਰਸ਼ਰਨ ਕੌਰ ਰੰਧਾਵਾ, ਰਾਜਪੁਰਾ ਦੇ ਵਿੱਚ ਇੱਕ ਵੱਡਾ ਇਕੱਠ ਹੁੰਦਾ। ਉਸ ਇਕੱਠ ਦੇ ਵਿੱਚ ਕਾਂਗਰਸ ਜਿਹੜੇ ਪ੍ਰਧਾਨ ਨੇ ਰਾਜਾ ਵੜਿੰਗ, ਉਹ ਵੀ ਪਹੁੰਚਦੇ ਨੇ। ਟਕਸਾਲੀ ਕਾਂਗਰਸੀ ਆਪਣਾ ਰੋਸ ਜਤਾਉਂਦੇ ਨੇ ਕਿ ਟਿਕਟ ਧਰਮਵੀਰ ਗਾਂਧੀ ਨੂੰ ਕਿਉਂ, ਟਿਕਟ ਦੇਣੀ ਬਣਦੀ ਸੀ ਟਕਸਾਲੀ ਪਰਿਵਾਰਾਂ ਦੇ ਵਿੱਚੋਂ ਜਿਹੜੇ ਲੰਮੇ ਸਮੇਂ ਤੋਂ ਮਿਹਨਤ ਕਰਦੇ ਆ ਰਹੇ ਨੇ। ਤੇ ਉਸ ਮੀਟਿੰਗ ਦੇ ਵਿੱਚ ਮਦਨ ਲਾਲ ਜਲਾਲਪੁਰ ਗੈਰ ਹਾਜ਼ਰ ਸੀ।
ਮੈਂ ਕਿਸੇ ਡਾਕਟਰ ਤੋਂ ਹੈਦਰਾਬਾਦ ਟਾਈਮ ਲਿਆ ਸੀ ਉਹਨੂੰ ਦਿਖਾਉਣ ਵਾਸਤੇ। 20 ਤਰੀਕ ਦੀਆਂ ਸਵੇਰੇ 6:10 ਦੀ ਮੇਰੀ ਫਲਾਈਟ ਸੀ। ਮੈਨੂੰ ਪਤਾ ਵੀ ਨਹੀਂ ਸੀ ਮੈਂ 20 ਤਰੀਕ ਨੂੰ ਮੇਰੀ ਫਲਾਈਟ ਆ।
ਤੁਹਾਡੀ ਤਾਂ 20 ਤਰੀਕ ਦੀ ਅਪਾਇੰਟਮੈਂਟ ਸੀ ਉਸ ਦਿਨ ਦੀ, ਤੁਹਾਡੇ ਪਰਿਵਾਰ ਦਾ ਹੋਰ ਮੈਂਬਰ ਵੀ ਕੋਈ ਸ਼ਾਮਲ ਨਹੀਂ ਹੋਇਆ ਉਸ ਮੀਟਿੰਗ ਦੇ ਵਿੱਚ?
ਨਹੀਂ, ਜਦੋਂ ਮੈਂ ਹੀ ਨਹੀਂ ਗਿਆ ਫਿਰ ਦੂਜੇ ਪਾਸੇ ਫਿਰ ਕਿਸੇ ਨੇ ਜਾਣਾ ਕੀ ਸੀ।
ਮਦਨ ਲਾਲ ਜਲਾਲਪੁਰ 27 ਦੀ ਚੋਣ ਘਨੌਰ ਤੋਂ ਲੜਨਗੇ ਜਾਂ ਫਿਰ ਸਨੌਰ ਤੋਂ ਲੜਨਗੇ? ਮਦਨ ਲਾਲ 27 ਦੀ ਚੋਣ ਸਨੌਰ ਤੋਂ ਲੜਨਾ ਚਾਹੁੰਦੇ ਨੇ।
ਦੇਖੋ, ਮੈਂ ਲੜਨਾ ਬਿਲਕੁਲ ਚਾਹੁੰਦਾ ਸੀ, ਚੰਦ ਸਨੌਰ ਤੋਂ।
ਸਨੌਰ ਤੋਂ। ਜੇ ਤੁਸੀਂ ਹਲਕਾ ਛੱਡ ਕੇ ਚਲੇ ਜਾਂਦੇ ਹੋ, ਤੁਹਾਡੇ ਸਰਪੰਚ, ਤੁਹਾਡੇ ਪੰਚ, ਤੁਹਾਡੀਆਂ ਪੰਚਾਇਤਾਂ, ਤੁਹਾਡੇ ਲੀਡਰ, ਉਹ ਸਾਰੇ ਅਨਾਥ ਨਹੀਂ ਹੋ ਜਾਣਗੇ?
ਸਾਡੇ ਕਈ ਬੰਦੇ ਇਸੇ ਕਰਕੇ ਚਾਹਵਾਨ ਵੀ ਹੋ ਗਏ ਵੀ ਸ਼ਾਇਦ ਮਦਨ ਹਲਕਾ ਖਾਲੀ ਕਰਕੇ ਸਾਨੂੰ ਟਿਕਟ ਮਿਲ ਜੂਗੀ।
ਮਦਨ ਲਾਲ ਜਲਾਲਪੁਰ ਨੇ ਘਨੌਰ ਹਲਕਾ ਲੁੱਟ ਕੇ ਖਾ ਲਿਆ। ਮਦਨ ਲਾਲ ਜਲਾਲਪੁਰ ਨੇ ਕਰੋੜਾਂ ਰੁਪਏ ਇਕੱਠਾ ਕਰਕੇ ਐਮਐਲਏ ਬਣ ਕੇ ਵਿਦੇਸ਼ਾਂ ਦੇ ਵਿੱਚ ਹੋਟਲ ਬਣਾ ਲਏ। ਅੱਜ ਇਸ ਸਮੇਂ ਦੇ ਵਿੱਚ ਮਦਨ ਲਾਲ ਜਲਾਲਪੁਰ ਆਪਣੇ ਘਰੇ ਬੈਠੇ ਨੇ, ਵਿਰੋਧੀ ਧਿਰ ਬਣ ਕੇ ਘਨੌਰ ਦੇ ਲੋਕਾਂ ਦੀ ਆਵਾਜ਼ ਕਿਉਂ ਨਹੀਂ ਬੁਲੰਦ ਕਰ ਰਹੇ? ਮਦਨ ਲਾਲ ਜਲਾਲਪੁਰ ਨੇ ਸਰਪੰਚੀਆਂ ਵੀ ਵੇਚੀਆਂ, ਪੰਚਾਇਤਾਂ ਵੇਚੀਆਂ।
ਦੇਖੋ, ਜਿਸ ਬੰਦੇ ਨੇ ਮੈਨੂੰ ਪੈਸੇ ਦਿੱਤੇ, ਸਰਪੰਚ ਦਵਾਏ ਨੇ, ਜਿਹੜੇ ਦਲਾਲ ਸੀ, ਜਿਹੜੇ ਕਹਿੰਦੇ ਸੀ ਦਲਾਲ ਸੀ, ਪੈਸੇ ਦਵਾਏ ਮਦਨ ਨੂੰ, ਮੇਰੇ ਸਾਹਮਣੇ ਬਹਿ ਕੇ ਗੱਲ ਕਰਾ ਦਿਓ। ਜੇ ਮੈਂ ਰਾਜਨੀਤੀ ਦੇ ਉਸੇ ਦਿਨ ਸੰਨਿਆਸ ਲੈ ਲਵਾਂਗਾ।
ਪੈਸਾ ਕਹਿੰਦੇ ਬੜਾ ਲੱਗਿਆ ਮਦਨ ਲਾਲ ਜਲਾਲਪੁਰ ਦਾ 22 ਵਾਲੀ ਚੋਣ ਦੇ ਵਿੱਚ, ਪੈਸਾ ਪਾਣੀ ਦੀ ਤਰ੍ਹਾਂ ਵਹਾਇਆ ਗਿਆ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਜਿੰਦਰ ਸਿੰਘ ਭੰਗੂ ਤੇ ਇਸ ਵੇਲੇ ਮੇਰੇ ਨਾਲ ਇੱਕ ਖਾਸ ਮਹਿਮਾਨ ਹਲਕਾ ਘਨੌਰ ਤੋਂ ਸਾਬਕਾ ਐਮਐਲਏ ਮਦਨ ਲਾਲ ਜਲਾਲਪੁਰ ਜੀ ਮੌਜੂਦ ਨੇ। ਮਦਨ ਜੀ, ਸਵਾਗਤ ਹੈ ਤੁਹਾਡਾ।
ਧੰਨਵਾਦ ਜੀ ਗੁਰਜਿੰਦਰ ਜੀ।
ਜੀ ਦੋਸਤੋ, ਲੋਕ ਸਭਾ ਦੀ ਚੋਣ ਹੈ। ਲੋਕ ਸਭਾ ਚੋਣ ਦੀ ਮੱਦੇਨਜ਼ਰ ਤਮਾਮ ਪਾਰਟੀਆਂ ਨੇ ਆਪਣੀਆਂ ਤਿਆਰੀਆਂ ਖਿੱਚੀ ਹੋਈਆਂ ਨੇ। ਖਾਸ ਕਰਕੇ ਪਟਿਆਲਾ ਜ਼ਿਲ੍ਹੇ ਦੀ ਜੇਕਰ ਮੈਂ ਗੱਲ ਕਰਾਂ, ਪਟਿਆਲੇ ਤੋਂ ਕਾਂਗਰਸ ਪਾਰਟੀ ਨੇ ਡਾਕਟਰ ਧਰਮਵੀਰ ਗਾਂਧੀ ਨੂੰ ਆਪਣਾ ਲੋਕ ਸਭਾ ਦੇ ਲਈ ਉਮੀਦਵਾਰ ਐਲਾਨਿਆ। ਸੋ ਲਗਾਤਾਰ ਤੁਸੀਂ ਦੇਖ ਰਹੇ ਹੋ ਕਿ ਅਸੀਂ ਜਿਹੜੀ ਸਾਂਝ ਹੈ ਤੁਹਾਡੇ ਨਾਲ, ਉਹ ਇੰਟਰਵਿਊਜ਼ ਦੇ ਜ਼ਰੀਏ ਪਵਾ ਰਹੇ ਹਾਂ ਕਿ ਆਖਰ ਸਿਆਸਤਦਾਨ ਕੀ ਸੋਚਦੇ ਨੇ, ਕਿਵੇਂ ਇਹਨਾਂ ਚੋਣਾਂ ਦੀ ਉਹ ਤਿਆਰੀ ਦੇ ਵਿੱਚ ਰੁੱਝੇ ਹੋਏ ਨੇ। ਅੱਜ ਆਪਾਂ ਮਦਨ ਲਾਲ ਜਲਾਲਪੁਰ ਜੀ ਕੋਲੇ ਪਹੁੰਚੇ ਹਾਂ ਤੇ ਤਮਾਮ ਗੱਲਾਂ ਬਾਤਾਂ ਇਹਨਾਂ ਕੋਲੋਂ ਸਮਝਾਂਗੇ। ਜਲਾਲਪੁਰ ਸਾਹਿਬ, ਕਿਵੇਂ ਚੱਲਦੀ ਹੈ ਫਿਰ ਤਿਆਰੀ?
ਬਹੁਤ ਵਧੀਆ ਜੀ, ਬਹੁਤ ਵਧੀਆ ਰੱਬ ਦੀ ਕਿਰਪਾ ਪੂਰੀ।
ਜੀ। ਲੋਕ ਸੋਚਦੇ ਨੇ ਕਿ ਮਦਨ ਲਾਲ ਜਲਾਲਪੁਰ ਹੁਣ ਪਹਿਲਾਂ ਦੀ ਤਰ੍ਹਾਂ ਐਕਟਿਵ ਨਹੀਂ, ਐਕਟਿਵ ਘੱਟ ਨੇ।
ਨਹੀਂ, ਬਿਲਕੁਲ ਠੀਕ ਹੈ ਤੁਹਾਡੀ ਗੱਲ। ਪਿਛਲੇ ਸਮੇਂ 'ਚ ਮੈਂ ਥੋੜ੍ਹਾ ਢਿੱਲਾ ਵੀ ਰਿਹਾ, ਬਿਮਾਰ ਸੀ। ਹੁਣ ਮੈਂ ਆਪਣਾ ਇਲਾਜ ਕਰਾ ਕੇ ਬਿਲਕੁਲ ਤੰਦਰੁਸਤ ਹਾਂ। ਪਿਛਲੇ ਹਫ਼ਤੇ ਤੋਂ ਮੈਂ ਪੂਰੀਆਂ ਸਰਗਰਮੀਆਂ ਤੇਜ਼ ਕਰੀਆਂ। ਜਿਸ ਦਿਨ ਪ੍ਰੈਸ ਕਾਨਫਰੰਸ ਕਰੀ ਹੈ ਪਟਿਆਲੇ ਧਰਮਵੀਰ ਗਾਂਧੀ ਜੀ ਦੀ, ਮੈਂ ਇੱਕ ਦਿਨ ਪਹਿਲਾਂ ਆਪਣੇ ਵਰਕਰਾਂ ਨੂੰ, ਸਾਥੀਆਂ ਨੂੰ ਸੁਨੇਹੇ ਲਾਏ, ਦੋਸਤਾਂ ਮਿੱਤਰਾਂ ਨੂੰ। ਅਸੀਂ 150-200 ਬੰਦਾ ਇੱਥੇ ਇਕੱਠਾ ਕਰਕੇ ਪੂਰੇ ਹਲਕੇ ਦੇ ਵਰਕਰ, ਮੇਨ ਮੇਨ ਵਰਕਰ ਬੁਲਾ ਕੇ ਅਸੀਂ ਲੱਡੂ ਵੰਡ ਕੇ ਉਹਨਾਂ ਦੀ ਇਲੈਕਸ਼ਨ ਸ਼ੁਰੂ ਕੀਤੀ। ਉਸ ਤੋਂ ਬਾਅਦ ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਸਾਨੂੰ ਉੱਥੇ ਬੁਲਾਏ ਅਤੇ ਉਹਨਾਂ ਨੂੰ ਮੋੜ 'ਤੇ ਅਸੀਂ ਸਵਾਗਤ ਕੀਤਾ ਅਤੇ ਉਸ ਤੋਂ ਬਾਅਦ ਪੂਰੀ ਸਾਡੀ ਟੀਮ ਪੂਰੇ ਘਨੌਰ ਦੇ ਪੂਰੀ ਸਰਗਰਮ ਅਤੇ ਪੂਰਾ ਤਨਦੇਹੀ ਦੇ ਨਾਲ ਸਾਰੇ ਜ਼ੋਰ ਲਾ ਰਹੇ।
ਕਈ ਲੋਕ ਕਹਿੰਦੇ ਨੇ ਕਿ ਮਦਨ ਲਾਲ ਜਲਾਲਪੁਰ ਦੀ ਸਰਕਾਰ ਦੇ ਨਾਲ ਸੈਟਿੰਗ ਹੋ ਗਈ। ਕੀ ਸੈਟਿੰਗ ਹੈ ਤੁਹਾਡੀ ਸਰਕਾਰ ਦੇ ਨਾਲ?
ਦੇਖੋ, ਇਹ ਬਿਲਕੁਲ ਹੀ ਮੈਂ ਇਸ ਨੂੰ ਨਕਾਰੂੰਗਾ ਇਸ ਗੱਲ ਨੂੰ। 100% ਮੈਂ ਇਹਨਾਂ ਤੇ ਵਿਰੁੱਧ ਹਾਂ, ਇਹ ਮੇਰੇ ਤੋਂ ਵਿਰੁੱਧ ਨੇ। ਜੋ ਇਹਨਾਂ ਨੇ ਮੇਰਾ ਨੁਕਸਾਨ ਕਰਨਾ ਸੀ, ਇਸ ਤੋਂ ਵੱਧ ਇਹ ਕਰ ਨਹੀਂ ਸਕਦੇ। ਮੈਂ ਆਮ ਪਾਰਟੀ ਨਾਲ ਜੇ ਸਮਝੌਤਾ ਹੋ ਵੀ ਜਾਂਦਾ, ਮੈਂ ਕਦੀ ਵੀ ਕਾਂਗਰਸ ਪਾਰਟੀ ਵਿੱਚ ਰਹਿਣ ਨੂੰ ਤਿਆਰ ਨਹੀਂ ਸੀ। ਮੈਂ ਪਾਰਟੀ ਛੱਡ ਦੇਣੀ ਸੀ। ਮੈਂ ਪਹਿਲਾਂ ਕਿਹਾ ਸੀ ਵੀ ਜੇ ਤੁਸੀਂ ਆਮ ਪਾਰਟੀ ਨਾਲ ਸਮਝੌਤਾ ਕਰਕੇ ਇਲੈਕਸ਼ਨ ਲੜੂੰਗੇ। ਜੋ ਮੇਰੇ ਦੋਸਤਾਂ, ਮਿੱਤਰਾਂ, ਸਰਪੰਚਾਂ ਨੂੰ ਪਰਚੇ ਕੀਤੇ ਗਏ, ਮੇਰੇ ਤੇ ਪਰਚਾ ਕਰਿਆ ਗਿਆ, ਮੇਰੇ ਬੇਟੇ ਤੇ ਪਰਚਾ ਕਰਿਆ, ਮੇਰੇ ਗੁਰਦੀਪ ਪ੍ਰਧਾਨ ਤੇ ਪਰਚਾ ਕਰਿਆ ਗਿਆ, ਮੇਰਾ ਸਭ ਤੋਂ ਬਲਾਕ ਪ੍ਰਧਾਨ ਹੈਪੀ ਆ, ਉਹਦੇ ਪੂਰੇ ਪਰਿਵਾਰ ਤੇ ਪਰਚੇ ਦਰਜ ਕਰੇ ਗਏ ਵੀ ਮੈਂ ਆਮ ਪਾਰਟੀ ਨਾਲ ਸਟੇ ਸਾਂਝੀ ਨਹੀਂ ਕਰ ਸਕਦਾ। ਸਭ ਤੋਂ ਵਿਰੋਧੀ ਮੈਂ ਸੀ। ਮੈਂ ਇਹ ਮੀਟਿੰਗ 'ਚ ਵੀ ਕਿਹਾ ਸੀ ਵੀ ਜੇ ਤੁਸੀਂ ਇਹਨਾਂ ਨਾਲ ਸਮਝੌਤਾ ਕਰੋਗੇ, ਮੈਂ ਮਹਾਰਾਣੀ ਪ੍ਰਨੀਤ ਨਾਲ ਹੱਥ ਮਿਲਾ ਲੈਣਾ, ਮੇਰੇ ਪੁਰਾਣੇ ਉਹਨਾਂ ਦੇ ਨਾਲ ਸੰਬੰਧ ਨੇ, ਮੈਂ ਪਾਰਟੀ ਛੱਡ ਕੇ BJP ਚਲਾ ਜਾਊਂਗਾ। ਮੈਂ ਇੱਥੋਂ ਤੱਕ ਇਹਨਾਂ ਨੂੰ ਕਹਿ ਦਿੱਤਾ ਸੀ, ਮੈਂ ਪਰ ਆਮ ਪਾਰਟੀ ਨਾਲ ਸਟੇ ਸਾਂਝੀ ਨਹੀਂ ਕਰ ਸਕਦਾ।
ਤੁਸੀਂ ਕੀ ਇੱਕ ਹਲਕੇ 'ਚ ਇਹ ਵੀ ਗੱਲ ਚੱਲਦੀ ਹੈ ਕਿ ਮਦਨ ਲਾਲ ਜਲਾਲਪੁਰ ਇਸ ਕਰਕੇ ਸਰਗਰਮ ਨਹੀਂ ਸੀ ਕਿ ਮਦਨ ਲਾਲ ਜਲਾਲਪੁਰ ਨੂੰ ਵਿਜੀਲੈਂਸ ਦਾ ਡਰ ਹੈ?
ਦੇਖੋ, ਜਿਸ ਬੰਦੇ ਤੇ ਪਰਚੇ ਦਰਜ ਹੋ ਜਾਣ, ਮੈਂ ਇੱਕ ਵਾਰੀ ਜੇਲ੍ਹ ਜਾ ਚੁੱਕਿਆ ਪਹਿਲਾਂ, ਅਕਾਲੀ ਦਲ ਨੇ ਮੈਨੂੰ ਜੇਲ੍ਹ 'ਚ ਭੇਜਿਆ ਸੀ, ਮਹਾਰਾਣੀ ਦੇ ਸਾਹਮਣੇ ਮੈਨੂੰ ਅਰੈਸਟ ਕਰਿਆ ਸੀ, ਉੱਥੇ ਸਾਡੇ 5-6 MLA ਵੀ ਸੀ। ਮੈਂ ਉਦੋਂ ਨਹੀਂ ਡਰਿਆ ਤੇ ਵਿਜੀਲੈਂਸ ਤੋਂ ਮੈਨੂੰ ਕੋਈ ਡਰ ਨਹੀਂ। ਮੈਂ ਕੋਈ ਪ੍ਰਾਪਰਟੀ ਵੇਚੀ ਜਾਂ ਖਰੀਦੀ ਤਾਂ ਹੈ ਨਹੀਂ ਪਿਛਲੇ 10 ਸਾਲਾਂ 'ਚ, ਵੇਚੀ ਜ਼ਰੂਰ ਹੋਊਗੀ। ਵਿਜੀਲੈਂਸ ਦਾ ਡਰ ਉਸ ਨੂੰ ਹੁੰਦਾ ਜਿਸ ਬੰਦੇ ਨੇ ਕੋਈ ਪ੍ਰਾਪਰਟੀ ਬਣਾਈ ਹੋਵੇ, ਕਿਸੇ ਨੇ ਜਾਇਦਾਦ ਬਣਾਈ ਹੋਵੇ, ਕਿਸੇ ਨੇ ਕੋਈ ਕਾਰੋਬਾਰ ਖੋਲ੍ਹਿਆ ਹੋਵੇ। ਆਪਣੇ ਕੋਲ ਤਾਂ ਕੁਛ ਵੀ ਨਹੀਂ ਹੈ ਜਿਹੜਾ ਮੈਨੂੰ ਵਿਜੀਲੈਂਸ ਦਾ ਡਰ ਹੋਊਗਾ। ਵਿਜੀਲੈਂਸ ਨੇ ਮੇਰਾ ਇੱਕ ਇੱਕ ਰਿਸ਼ਤੇਦਾਰਾਂ ਦਾ, ਮੇਰੇ ਇੱਕ ਇੱਕ ਪ੍ਰੋਫਾਈਲ, ਇੱਕ ਇੱਕ ਮੇਰੇ ਪਿਛਲੇ 10 ਸਾਲਾਂ ਦਾ ਰਿਕਾਰਡ ਇਹ ਇੰਨੀ ਡੂੰਘਾਈ ਨਾਲ ਚੈੱਕ ਕੀਤਾ ਵੀ ਮੇਰੀਆਂ ਤਾਂ ਦੇਣਦਾਰੀਆਂ ਹੀ ਨਿਕਲੀਆਂ, ਮੇਰੀ ਲੈਣਦਾਰੀ ਤਾਂ ਹੈ ਹੀ ਨਹੀਂ। ਮੈਂ ਕਿਸੇ ਤੋਂ ਪੈਸਾ ਲੈਣਾ, ਦੇਣਾ ਹੀ ਹੈ ਕਿਸੇ ਦਾ। ਕਹਿਣ ਦਾ ਮਤਲਬ ਮੈਨੂੰ ਕੋਈ ਛੱਡਿਆ ਨਹੀਂ ਵਿਜੀਲੈਂਸ ਨੇ। ਵਿਜੀਲੈਂਸ ਨੇ ਇੰਨੀ ਡੂੰਘਾਈ ਨਾਲ ਮੇਰੇ ਰਿਸ਼ਤੇਦਾਰ ਨੇ, ਜਿਵੇਂ ਮੇਰੇ ਬੇਟੇ ਦੇ ਸਹੁਰੇ ਨੇ ਜੀਰਕਪੁਰ, ਉਹਨਾਂ ਦੀ ਇਕੱਲੀ ਇਕੱਲੀ ਜਾਇਦਾਦ ਪਿਛਲੇ 5 ਸਾਲਾਂ ਦੀ ਚੈੱਕ ਕਰੀ, ਸਾਡੀ ਕਰੀ, ਗੁਰਦੀਪ ਹੁਣਸਰ ਦੀ ਕਰੀ, ਨਰਪਿੰਦਰ ਸਿੰਘ ਭਿੰਦੇ ਦੀ ਕਰੀ, ਜਿੰਨੇ ਮੇਰੇ ਸਾਥੀ ਸੀ ਹੈ, ਆਪਣੇ ਹੈਪੀ ਸਾਡਾ ਸਿਹਰਾ ਹੈਗਾ, ਉਹਦੀ ਸਾਰੀ ਜਾਇਦਾਦ ਚੈੱਕ ਕਰੀ। ਸਾਰੇ ਬੰਦੇ ਜਿੰਨੇ ਮੇਰੇ ਨਜ਼ਦੀਕ ਸੀ, ਉਹਨਾਂ ਦਾ ਇੱਕ ਇੱਕ ਕਾਰੋਬਾਰ, ਇੱਕ ਇੱਕ ਜਾਇਦਾਦ ਚੈੱਕ ਕਰੀ ਨੇ ਪਿਛਲੇ 5 ਸਾਲਾਂ 'ਚ ਕੀ ਖਰੀਦਿਆ, ਵੀ ਮਦਨ ਨੇ ਕਿਸੇ ਨਾਂ ਤੇ ਕੋਈ ਪ੍ਰਾਪਰਟੀ ਨਾ ਬਣਾਈ ਹੋਵੇ। ਕਹਿਣ ਦਾ ਭਾਵ ਹੈਗਾ ਪੂਰੀ ਡੂੰਘਾਈ ਤੱਕ ਗਏ ਆ। ਜੇ ਉਹਨਾਂ ਨੂੰ ਨਹੀਂ ਲੱਭਿਆ ਤਾਂ ਹੀ ਮੇਰੀ ਐਂਟੀਸਪੇਟਰੀ ਬੇਲ ਹੋਈ ਹੈ। ਯਾਨੀ ਐਂਟੀਸਪੇਟਰੀ ਦੇਖੋ, ਪਹਿਲਾਂ ਗੁਰਦੀਪ ਸਿੰਘ ਹੋਂਡਸ ਤੇ ਝੂਠਾ ਪਰਚਾ ਕਰਿਆ ਡਰਾਉਣ ਵਾਸਤੇ ਸਾਨੂੰ ਵੀ ਡਰ ਕੇ ਆਮ ਪਾਰਟੀ 'ਚ ਆ ਜਾਣਗੇ, ਜਾਂ ਫਿਰ ਮੇਰੇ ਤੇ ਕਰਿਆ, ਫਿਰ ਮੈਨੂੰ ਡਰਾਇਆ ਗਿਆ ਵੀ ਜੇ ਤੂੰ ਅਜੇ ਵੀ ਸੂਤ ਨਹੀਂ ਹੁੰਦਾ ਤੇਰੇ ਬੇਟੇ ਤੇ ਪਰਚਾ ਕਰਾਂਗੇ, ਉਹ ਵੀ ਹੋ ਗਿਆ, ਬੇਟੇ ਨੂੰ ਵੀ ਦਾਗੀ ਕਰਾ ਲਿਆ। ਹੁਣ ਮੈਂ ਫਿਰ ਇਹਨਾਂ ਤੇ ਕਿਉਂ ਡਰੂੰਗਾ, ਕਿਉਂ ਸਮਝੌਤੇ ਕਰੂੰਗਾ ਆਮ ਪਾਰਟੀ ਨਾਲ? ਜੇ ਮੈਂ ਸਮਝੌਤਾ ਕਰਨਾ ਹੁੰਦਾ ਪਹਿਲਾਂ ਹੀ ਕਰ ਲੈਂਦਾ। ਪਰ ਮੇਰਾ ਇੱਕ ਸੁਭਾਅ ਜ਼ਿੰਦਗੀ ਦਾ, ਮੈਨੂੰ ਕੋਈ ਬੰਦਾ, ਇੱਕ ਰੱਬ ਤੋਂ ਡਰਦਾ ਮੈਂ, ਮੈਨੂੰ ਕੋਈ ਬੰਦਾ ਡਰਾ ਨਹੀਂ ਸਕਦਾ। ਨਾ ਮੈਂ ਕਿਸੇ ਵਕਤ ਤੱਕ ਡਰਿਆ, ਨਾ ਝੁਕਿਆ ਕਿਸੇ ਦੇ ਸਾਹਮਣੇ, ਔਰ ਨਾ ਕਦੇ ਜ਼ਿੰਦਗੀ 'ਚ ਝੁਕੂੰਗਾ। ਮੈਂ ਜੋ ਕਹਿਣਾ ਹਿੱਕ ਤਾਣ ਕੇ ਕਹਿਣਾ ਔਰ ਸਾਹਮਣੇ ਕਹਿਣਾ। ਮੈਂ ਦੇਖੋ, ਜਿਹੜਾ ਬੰਦਾ ਇੱਕ ਆਪਣੀ ਪਾਰਟੀ 'ਚ ਕਹਿ ਸਕਦਾ, ਪਾਰਟੀ ਦੀ ਮੀਟਿੰਗ 'ਚ ਕਹਿ ਸਕਦਾ ਵੀ ਜੇ ਤੁਸੀਂ ਇਹਨਾਂ ਨਾਲ ਸਮਝੌਤਾ ਕਰੋਗੇ ਮੈਂ ਕਾਂਗਰਸ ਨਹੀਂ ਰਹਿਣਾ, ਮੈਂ BJP ਨਾਲ ਹੱਥ ਮਿਲਾ ਲੈਣਾ, ਇਸ ਤੋਂ ਵੱਧ ਬੰਦਾ ਕੀ ਦਲੇਰੀ ਵਰਤ ਸਕਦਾ? ਬਿਲਕੁਲ ਨਹੀਂ ਘਬਰਾਇਆ। ਲੋਕਾਂ ਨੇ ਪਿੱਛੇ ਵੀ ਕਿਹਾ ਮਦਨ BJP 'ਚ ਜਾ ਰਿਹਾ, ਮਦਨ ਇਹ ਕਰ ਰਿਹਾ, ਮਦਨ ਉਹ ਕਰ ਰਿਹਾ। ਉਹ ਸਿਰਫ ਜਿਹੜਾ ਮੈਂ ਉੱਥੇ ਬੋਲਿਆ ਸੀ ਉਹਦੇ ਕਾਰਨ ਸੀ ਕਿ ਉੱਥੇ 100 ਬੰਦਾ ਬੈਠਿਆ ਸੀ, ਸੁਣਿਆ ਉਹਨਾਂ ਨੇ ਵੀ ਮਦਨ ਸ਼ਾਇਦ ਮਹਾਰਾਣੀ ਨਾਲ ਪੂਰੇ ਸੰਬੰਧ। ਮੈਂ ਅੱਜ ਵੀ ਕਹਿੰਦਾ ਵੀ ਮੇਰੇ ਪੂਰੇ ਸੰਬੰਧ ਨੇ ਮਹਾਰਾਣੀ ਪ੍ਰੀਤ ਕੌਰ ਨਾਲ।
ਹਾਂ, ਇੱਕ ਮੇਰਾ ਇਹ ਸਵਾਲ ਸੀ, ਤੁਸੀਂ ਕਹਿੰਦੇ ਹੋ ਕਿ ਪ੍ਰਨੀਤ ਕੌਰ ਤੁਹਾਡੇ ਮਾਂ ਸਮਾਨ ਨੇ ਤੇ ਐਨ.ਕੇ.
ਹਾਂ,
ਸ਼ਰਮਾ ਉਹ ਤੁਹਾਡੇ ਦੋਸਤ ਨੇ, ਡਾਕਟਰ ਧਰਮਵੀਰ ਗਾਂਧੀ ਨਾਲ ਤੁਹਾਡੇ ਚੰਗੇ ਸੰਬੰਧ ਨੇ, ਡਾਕਟਰ ਬਲਵੀਰ ਦੇ ਨਾਲ ਤੁਹਾਡੇ ਚੰਗੇ ਸੰਬੰਧ ਨੇ।
ਮੇਰਾ ਦੋਸਤ ਹੈ, ਹਾਂ, ਉਹ ਵੀ ਦੋਸਤ। ਹਾਂਜੀ,
ਫਿਰ ਲੋਕ ਸੋਚਦੇ ਨੇ ਕਿ ਯਾਰ ਲੀਡਰ ਤਾਂ ਇਕੱਠੇ ਹੀ ਨੇ, ਲੋਕਾਂ ਦਾ ਭਾਈਚਾਰਾ ਕਿਉਂ ਖਰਾਬ? ਜੇਕਰ ਲੀਡਰਾਂ ਦੀਆਂ ਆਪਸ ਦੇ ਵਿੱਚ ਰਿਸ਼ਤੇਦਾਰੀਆਂ ਨੇ, ਉਹ ਉਹਨਾਂ ਦੇ ਮਾਂ ਪੁੱਤ ਦੇ ਰਿਸ਼ਤੇ ਨੇ, ਭੈਣ ਭਰਾਵਾਂ ਦੇ ਰਿਸ਼ਤੇ ਨੇ, ਲੋਕਾਂ ਨੇ ਤਾਂ ਸਿਰ ਪਾੜ ਤੇ ਮਦਨ ਜੀ ਇੱਕ ਦੂਜੇ ਦੇ, ਤਾਂ ਫਿਰ ਲੋਕਾਂ ਦੇ ਵੈਰ ਵਿਰੋਧ ਕਿਉਂ? ਜੇ ਲੀਡਰ ਇਕੱਠੇ ਨੇ, ਲੋਕਾਂ ਦੇ ਵੈਰ ਵਿਰੋਧ।
ਅਸੀਂ ਕੋਈ ਕਿਸੇ ਦਾ ਵੈਰ ਵਿਰੋਧ ਕਰਕੇ, ਕਿਸੇ ਦੇ ਖਿਲਾਫ ਬੋਲ ਕੇ, ਕਿਸੇ ਦੇ ਉਲਟ ਬੋਲ ਕੇ, ਕਿਸੇ ਨੂੰ ਭੜਕਾ ਕੇ ਅਸੀਂ ਵੋਟ ਨਹੀਂ ਲੈਣੀ। ਅਸੀਂ ਵੋਟ ਲੈਣੀ ਹੈ ਆਪਣੇ ਕੰਮ ਕਰੇ। ਜੋ ਮੈਂ ਪਿੱਛੇ ਲੋਕਾਂ ਦੀ ਸੇਵਾ ਕਰੀ ਹੈ 5 ਸਾਲ, ਉਸ ਸੇਵਾ ਨੂੰ ਦੇਖਦੇ ਹੋਏ ਅੱਜ ਵੀ ਪਿੰਡਾਂ ਜਾਣਾ, ਮੈਂ ਗੱਲ ਕਹਿਣਾ ਵੀ ਜਿਹੜਾ ਵੀ ਤੁਹਾਨੂੰ ਬੰਦਾ ਪਸੰਦ ਆ, ਦੇਖੋ ਧਰਮਵੀਰ ਗਾਂਧੀ ਪਹਿਲਾਂ ਵੀ ਸਾਡਾ MP ਰਿਹਾ, ਉਹ ਤੁਸੀਂ ਉਹਨੂੰ ਵੀ ਜਾਣਦੇ ਹੋ, ਮੈਨੂੰ ਵੀ ਜਾਣਦੇ ਹੋ, ਤੇ ਤੁਸੀਂ ਆਮ ਪਾਰਟੀ ਦੇ 2-2.5 ਸਾਲ ਦੇ ਜਿਹੜੇ ਕੰਮ ਉਹ ਵੀ ਤੁਸੀਂ ਜਾਣਦੇ ਹੋ। ਜੇ ਮੈਂ ਤੁਹਾਡੀ ਸੇਵਾ ਕੀਤੀ ਹੈ, ਮੇਰੀ ਸੇਵਾ ਨੂੰ ਦੇਖਦੇ ਹੋਏ ਵੋਟ ਪਾਓ, ਵਰਨਾ ਮੈਂ ਕਿਸੇ ਨੂੰ ਧੱਕੇ ਨਾਲ ਜਾਂ ਕਿਸੇ ਨੂੰ ਤਰਲੇ ਮਿੰਨਤ ਕਰਕੇ ਮੈਂ ਇਹ ਨਹੀਂ ਕਹੂੰਗਾ ਵੀ ਤੁਸੀਂ ਮੇਰੇ ਨਾਲ ਧੱਕੇ ਨਾਲ ਜੁੜੋ ਜਾਂ ਮੈਨੂੰ ਧੱਕੇ ਨਾਲ ਵੋਟਾਂ ਪਾਓ। ਮੇਰੇ ਇਸ ਕੰਮਾਂ ਨੂੰ ਦੇਖ ਕੇ ਵੋਟ ਪਾਓ। ਜੇ ਮੈਂ ਤੁਹਾਡੀ ਸੇਵਾ ਕੀਤੀ ਆ, ਇਮਾਨਦਾਰੀ ਨਾਲ ਕੀਤੀ ਆ। ਹਾਂ, ਜੇ ਕਿਸੇ ਨੂੰ ਕੋਈ ਇਹ ਵੀ ਸ਼ੱਕ ਆ ਮਦਨ ਨੇ ਕੋਈ ਪੈਸਾ ਲੁੱਟਿਆ, ਮਦਨ ਨੇ ਕੋਈ ਕਰਪਸ਼ਨ ਕਰੀ ਆ, ਤੁਹਾਨੂੰ ਕਿਸੇ ਤਰ੍ਹਾਂ ਦਾ ਮੇਰੇ ਖਿਲਾਫ ਕੋਈ ਗੱਲ ਹੈਗੀ ਆ, ਮੈਨੂੰ ਪੁੱਛ ਲਓ, ਪੁੱਛ ਕੇ ਮੈਨੂੰ ਵੋਟ ਬਿਲਕੁਲ ਨਾ ਪਾਇਓ। ਜੇ ਮੇਰੀ ਇਮਾਨਦਾਰੀ ਹੈ, ਸਾਡਾ ਧਰਮਵੀਰ ਗਾਂਧੀ 100% ਇਮਾਨਦਾਰ ਆ, ਜੇ ਦੋਵੇਂ ਅਸੀਂ ਇਮਾਨਦਾਰ ਤੇ ਅਸੀਂ ਵੋਟ ਦਾ ਹੱਕਦਾਰ, ਇਹੀ ਕਹਿ ਕੇ ਮੈਂ ਵੋਟ ਮੰਗ ਰਿਹਾ। ਯਾਨੀ ਮੈਂ ਬਿਲਕੁਲ ਨਹੀਂ ਇਹ ਕਹੂੰਗਾ ਵੀ ਮੇਰੇ ਕਿਸੇ ਨਾਲ ਵੈਰ ਵਿਰੋਧ ਆ। ਅੱਜ ਵੀ ਤੁਹਾਡੇ ਚੈਨਲ 'ਤੇ ਮੈਂ ਕਲੀਅਰ ਕਰਦਾ, ਜੋ ਤੁਸੀਂ ਗੱਲ ਕਹੀ ਹੈ ਬਿਲਕੁਲ ਸਹੀ ਹੈ। ਮਹਾਰਾਣੀ ਸਾਹਿਬ ਨਾਲ ਬਹੁਤ ਵਧੀਆ ਸੰਬੰਧ ਨੇ, ਐਨ.ਕੇ. ਸ਼ਰਮਾ ਮੇਰਾ 30 ਸਾਲ ਪੁਰਾਣਾ ਦੋਸਤ ਆ, ਡਾਕਟਰ ਬਲਵੀਰ ਸਿੰਘ ਮੇਰਾ ਮਿੱਤਰ ਆ, ਸਾਡਾ ਚਾਚਾ ਸੈਣੀ ਮੇਰਾ ਜਿਹੜਾ ਪਿਛਲੇ 30 ਸਾਲ ਜਿਹਦੇ ਨਾਲ ਮੈਂ ਲਿੰਕ ਆ ਉਸ ਪਰਿਵਾਰ ਦੇ ਨਾਲ, ਉਹਨਾਂ ਦਾ ਇਹ ਜਵਾਈ ਹੈ। ਤੇ
ਕੈਪਟਨ ਅਮਰਿੰਦਰ ਸਿੰਘ ਹੋਰਾਂ ਦੇ ਨਾਲ ਤੁਹਾਡੇ ਫੈਮਿਲੀ ਦੇ ਸੰਬੰਧ ਨੇ, ਪ੍ਰਨੀਤ ਕੌਰ ਹੋਰਾਂ ਦੇ ਨਾਲ ਤੁਹਾਡੇ ਬਹੁਤ ਕਲੋਜ਼ ਸੰਬੰਧ ਰਹੇ ਨੇ ਪਰਿਵਾਰਕ ਤੌਰ ਦੇ ਉੱਪਰ। ਜੇਕਰ ਕੈਪਟਨ ਸਾਹਿਬ ਤੇ ਐਮਪੀ ਪ੍ਰਨੀਤ ਕੌਰ ਹੁਣ ਤੁਹਾਨੂੰ ਕਹਿਣਗੇ ਕਿ ਮਦਨ ਜੀ ਸਾਨੂੰ ਵੋਟ ਪਵਾਓ?
ਜਿਹੜਾ ਕੈਪਟਨ ਅਮਰਿੰਦਰ ਸਿੰਘ ਹੈ ਨਾ, ਬਹੁਤ ਸੂਝਵਾਨ ਲੀਡਰ ਆ, ਬਹੁਤ ਵਧੀਆ ਉੱਚੀ ਸੋਚ ਵਾਲਾ ਲੀਡਰ, ਕੋਈ ਛੋਟੀ ਸੋਚ ਵਾਲਾ ਨਹੀਂ। ਕਦੇ ਵੀ ਨਹੀਂ ਮੈਨੂੰ ਕਹੂਗਾ ਵੀ ਮੈਨੂੰ ਵੋਟ ਪਾਓ। ਮਹਾਰਾਣੀ ਪ੍ਰਨੀਤ ਕੌਰ ਕਦੀ ਨਹੀਂ ਮੈਨੂੰ ਕਹੂਗੀ ਮਦਨ ਜੀ ਸਾਨੂੰ ਵੋਟ ਪਾਓ। ਉਹਨਾਂ ਨੂੰ ਇਸ ਗੱਲ ਦਾ ਪਤਾ ਹੈਗਾ ਵੀ ਮਦਨ ਜਦੋਂ ਵੀ ਜਿਹਦੇ ਨਾਲ ਤੁਰਦਾ ਇਮਾਨਦਾਰੀ ਨਾਲ ਤੁਰਦਾ, ਤੇ ਨਾ ਉਹਨਾਂ ਨੇ ਮੈਨੂੰ ਕਹਿਣਾ ਤੇ ਨਾ ਮੈਂ ਇਹ ਕੁਛ ਕਰਨਾ। ਇਹਦਾ ਮਤਲਬ ਇਹ ਹੈਗਾ ਵੀ ਕੈਪਟਨ ਸਾਹਿਬ ਕਦੀ ਵੀ ਨਹੀਂ ਕਹਿਣਗੇ ਮਦਨ ਨੂੰ ਵੀ ਤੂੰ ਪਾਰਟੀ ਛੱਡ, ਤੂੰ BJP 'ਚ ਆ ਜਾ, ਤੂੰ ਸਾਡੀ ਸਪੋਰਟ ਕਰ। ਮੈਨੂੰ ਨਹੀਂ ਲੱਗਦਾ ਮੈਨੂੰ ਕਹਿਣਗੇ।
ਜੀ ਮਦਨ ਜੀ, ਜਦੋਂ ਲੋਕਡਾਊਨ ਦੇ ਸਮੇਂ ਦੇ ਵਿੱਚ ਇੱਕ ਸ਼ਰਾਬ ਦੀ ਫੈਕਟਰੀ ਫੜੀ ਗਈ ਸੀ, ਤੇ ਉਦੋਂ ਤੁਸੀਂ ਕਹਿੰਦੇ ਸੀ ਕਿ ਤੁਹਾਨੂੰ ਫਸਾਇਆ ਜਾ ਰਿਹਾ, ਤੁਹਾਡਾ ਸਿੱਧਾ ਜਿਹੜਾ ਇਸ਼ਾਰਾ ਸੀ ਉਹ ਸ਼ਾਹੀ ਪਰਿਵਾਰ ਵੱਲ ਸੀ, ਪ੍ਰਨੀਤ ਕੌਰ ਵੱਲ ਸੀ, ਕੈਪਟਨ ਅਮਰਿੰਦਰ ਸਿੰਘ ਵੱਲ ਸੀ। ਉਦੋਂ ਤੁਸੀਂ ਕਾਫੀ ਮਤਲਬ ਬੋਲਿਆ, ਪਰ ਲੋਕ ਸੋਚਦੇ ਨੇ ਉਦੋਂ ਤੁਸੀਂ ਕੈਪਟਨ ਤੇ ਰਾਣੇ ਨੂੰ ਚੰਗਾ ਨਹੀਂ ਕਹਿੰਦੇ ਸੀ, ਮਾੜਾ ਕਹਿੰਦੇ ਸੀ, ਤੁਹਾਡਾ ਪੋਲੀਟੀਕਲ ਕੈਰੀਅਰ ਖਤਮ ਕਰਨ ਨੂੰ ਫਿਰਦਾ ਸੀ ਕੈਪਟਨ ਅਮਰਿੰਦਰ, ਤੁਹਾਨੂੰ ਫਸਾਉਣ ਨੂੰ ਫਿਰਦਾ ਸੀ, ਤੁਹਾਡੀ ਬਦਨਾਮੀ ਕਰਨ ਨੂੰ ਫਿਰਦਾ ਸੀ। ਅੱਜ ਤੁਸੀਂ ਕਹਿ ਰਹੇ ਹੋ ਕਿ ਚੰਗੇ ਨੇ ਉਹ।
ਸੀ ਫੈਕਟਰੀ ਦਾ। ਮੈਂ ਹਮੇਸ਼ਾ ਜਿਹੜਾ ਬੋਲ ਸੀ ਉਲਟ ਬੋਲਦਾ ਸੀ ਸਰਕਾਰ ਦੇ। ਸਰਕਾਰ ਦੇ ਕੀ ਉਲਟ ਬੋਲਦਾ ਸੀ? ਮੇਰੇ ਹਲਕੇ 'ਚ ਵੀ ਐਨਪੀ ਸ਼ਰਾਬ ਦੀ ਫੈਕਟਰੀ ਹੈ, ਇੱਥੇ ਇੰਨੇ ਇੰਨੇ ਟਰੱਕ ਰੋਜ਼ ਚੋਰੀ ਹੋ ਰਹੇ ਸ਼ਰਾਬ ਦੇ, ਐਕਸਾਈਜ਼ ਚੋਰੀ ਹੋ ਰਹੀ ਹੈ। ਮੈਂ ਸਰਕਾਰ ਦੇ ਉਲਟ ਬੋਲਦਾ ਸੀ। ਕੈਪਟਨ ਸਾਹਿਬ ਦਾ ਉਹਦੇ 'ਚ ਰੋਲ ਨਹੀਂ ਸੀ। ਜਿਹੜੇ ਹੇਠਲੇ ਕਰਿੰਦੇ ਸੀ, ਜਿਵੇਂ ਸਾਡੇ ਜਿਹੜੇ ਇਹਨੂੰ ਚਲਾ ਰਹੇ ਸੀ ਆਪਣੇ, ਉਹਨਾਂ ਦੇ ਮੈਨੂੰ ਫੋਨ ਵੀ ਆਏ ਤੇ ਕਹਿੰਦੇ ਵੀ ਤੂੰ ਇਹ ਗੱਲਾਂ 'ਚ ਕਿਉਂ ਪੈ ਰਿਹਾ, ਤੇਰੇ ਤੇ ਪਰਚੇ ਦਰਜ ਹੋਣਗੇ, ਕਿਉਂ ਤੂੰ ਸਾਰਾ ਕੁਛ ਇਹ ਕਰ ਰਿਹਾ, ਸਰਕਾਰ ਦੇ ਉਲਟ ਕਿਉਂ ਬੋਲਦਾ। ਜਿਹੜੇ ਕੈਪਟਨ ਸਾਹਿਬ ਦੇ ਆਲੇ ਦੁਆਲੇ ਬੰਦੇ ਸੀ, ਉਹ ਉਹਨਾਂ ਦੇ ਮੈਨੂੰ ਫੋਨ ਵੀ ਆਉਂਦੇ ਸੀ ਵੀ ਤੂੰ ਇਹ ਕੰਮਾਂ 'ਚ ਨਾ ਪੈ, ਤੇਰਾ ਨੁਕਸਾਨ ਹੋਊਗਾ। ਪਰ ਇਹਨਾਂ ਨੇ ਮੈਂ ਨਹੀਂ ਟਲਿਆ। ਮੈਂ ਹਰੇਕ ਗੱਲ ਤੇ ਕੈਪਟਨ ਸਾਹਿਬ ਨੂੰ ਦੱਸਦਾ ਸੀ ਵੀ ਇੱਥੇ ਇਹ ਚੋਰੀ ਹੋ ਰਹੀ ਹੈ, ਇੱਥੇ ਇਹ ਹੋ ਰਹੀ ਹੈ। ਕੈਪਟਨ ਨੂੰ ਦੱਸਣ ਕਰਕੇ ਹੀ ਉਹ ਲੋਕ ਭਟਕਦੇ ਸੀ ਮੇਰੇ ਤੇ। ਮੈਂ ਇਕੱਲੇ ਇਕੱਲੇ ਨਾਂ ਦੱਸਦਾ ਸੀ, ਫਲਾਣਾ ਇਹ ਕਰ ਰਿਹਾ, ਫਲਾਣਾ ਉਹ ਕਰ ਰਿਹਾ। ਉਹਨਾਂ ਨੇ ਸਾਜ਼ਿਸ਼ ਰਚ ਕੇ ਅਫਸਰਾਂ ਨਾਲ, ਕੈਪਟਨ ਸਾਹਿਬ ਦਾ ਉਹਦੇ 'ਚ ਰੋਲ ਨਹੀਂ ਸੀ, ਨਾ ਮਹਾਰਾਣੀ ਪ੍ਰਨੀਤ ਕੌਰ ਦਾ ਰੋਲ ਸੀ। ਮਹਾਰਾਣੀ ਪ੍ਰਨੀਤ ਕੌਰ ਤਾਂ ਜਦੋਂ ਫੈਕਟਰੀ ਫੜੀ ਗਿਆ ਤਾਂ ਉਦੋਂ ਮੇਰੇ ਘਰ ਆ ਗਏ, ਸਾਰੀ ਗੱਲ ਸਾਡੀ ਕਲੀਅਰ ਹੋਈ ਆ ਬਹਿ ਕੇ। ਹਾਂ, ਉਦੋਂ ਜਦੋਂ ਫੜੀ ਗਈ ਆ, ਮੈਨੂੰ ਬਹੁਤ ਗੁੱਸਾ ਸੀ ਇਸ ਗੱਲ ਕਿ ਵੀ ਕੈਪਟਨ ਸਾਹਿਬ ਮੁੱਖ ਮੰਤਰੀ ਆ, ਵੀ ਇਹਨਾਂ ਦੇ ਹੁੰਦੇ ਇਹਨਾਂ ਨੂੰ ਪਤਾ ਨਹੀਂ ਲੱਗਿਆ ਵੀ ਕੀ ਕੁਛ ਹੋ ਰਿਹਾ ਸਾਡੇ ਹਲਕੇ 'ਚ। ਮੇਰੇ SHO ਨੂੰ ਪਤਾ ਨਹੀਂ, ਮੇਰੇ DSP ਨੂੰ ਪਤਾ ਨਹੀਂ ਸਾਡੇ ਹਲਕੇ 'ਚ ਸ਼ਰਾਬ ਦੀ ਫੈਕਟਰੀ ਲੱਗੀ ਹੈ, ਕਿਸੇ ਪੁਲਿਸ ਅਫਸਰ ਨੂੰ ਪਤਾ ਨਹੀਂ। ਇਹ ਇੱਕ ਪਲਾਨ ਸੀ, ਪਲਾਨ ਕਰਕੇ ਜਿਵੇਂ ਲਾਈ ਗਈ, ਉੱਪਰੋਂ ਹੀ ਨਾ ਆਏ ਕਿਤੇ ਕਿਤੇ ਪਰਚੇ ਨਾ ਪਾਣਾ, ਨਾ ਪਟਿਆਲੇ ਦੇ SSP ਨੂੰ ਪਤਾ। ਜੇ ਮੈਂ ਕਹਿੰਦਾ ਪਟਿਆਲੇ ਦਾ SSP Mandeep Sidhu ਬਹੁਤ ਆਪਣੇ ਆਪ ਨੂੰ ਚੁਸਤ ਚਲਾਕ ਸਮਝਦਾ ਵੀ ਮੈਂ ਬਹੁਤ ਇੰਟੈਲੀਜੈਂਟ ਹਾਂ। ਕੀ ਗੱਲ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਇੱਥੇ ਫੈਕਟਰੀ ਲੱਗੀ ਹੈ? ਇਹ DSP ਨੂੰ ਨਹੀਂ ਪਤਾ ਲੱਗਿਆ, SPD ਨੂੰ ਨਹੀਂ ਪਤਾ ਲੱਗਿਆ ਵੀ ਘਨੌਰ 'ਚ ਸ਼ਰਾਬ ਦੀ ਫੈਕਟਰੀ ਚੱਲ ਰਹੀ ਹੈ, ਕਿੱਥੇ ਚੱਲੀ ਹੈ। ਪਹਿਲਾਂ ਇਹ ਫੈਕਟਰੀ 2 ਸਾਲ ਤੋਂ ਚੱਲਦੀ ਆ ਰਹੀ ਸੀ, ਕਿੱਥੇ ਕਿੱਥੇ ਲੱਗੀ ਹੈ। ਪੁਲਿਸ ਨੂੰ ਸਾਰਾ ਗੱਲਾਂ ਜਦੋਂ ਫੜੇ ਗਏ ਕਲੀਅਰ ਹੋਏ ਨਾ ਕਿੱਥੋਂ ਫੜੀ ਹੈ, ਕਿੰਨੇ ਕਿਸ ਬੰਦੇ ਨੇ ਲਾਈ ਹੈ। ਉਹਦੇ ਨਾਲ ਮੇਰਾ ਜਦੋਂ ਜਦੋਂ ਉਹ ਗੱਲਾਂ ਸਾਰੀਆਂ ਕਲੀਅਰ ਹੋਈਆਂ ਤੇ ਮੈਂ ਉਸ ਫੈਕਟਰੀ ਦਾ ਡਟ ਕੇ ਵਿਰੋਧ ਕਰਿਆ। ਮੈਂ ਜੇ ਤੁਹਾਡੀ ਹਿੰਮਤ ਹੈ ਮੇਰੇ ਤੇ ਪਰਚਾ ਦਿਓ, ਜੋ ਪਰਚਾ ਦੇਣ ਤੱਕ ਝੂਠਾ ਪਰਚਾ ਦੇਣਾ ਦੇ ਕੇ ਦੇਖ ਲਓ, ਰੱਬ ਤਾਂ ਮੇਰੇ ਨਾਲ ਹੈ ਨਾ, ਹਿੰਮਤ ਨਹੀਂ ਵੀ ਕਿਸੇ ਦੀ ਮੇਰਾ ਪਰਚਾ ਦੇਣ ਦੀ।
ਜੀ ਬਿਲਕੁਲ। ਇੱਕ ਇਹ ਵੀ ਪਿਛਲੇ ਦਿਨੀ ਗੱਲ ਚੱਲਦੀ ਰਹੀ ਹੈ, ਜਿਹੜੇ ਵੱਡੇ ਲੀਡਰ ਸੀ ਕਾਂਗਰਸ ਦੇ, ਜ਼ਿਆਦਾਤਰ ਰਵਨੀਤ ਬਿੱਟੂ ਤੋਂ ਲੈ ਕੇ ਹੋਰ ਕਿੰਨੇ ਲੀਡਰ, ਉਹ BJP party join ਕਰਕੇ ਤੇ ਤੁਹਾਡੇ ਵੱਲ ਵੀ ਸਾਰੇ ਲੋਕਾਂ ਦੇ ਵੀ ਅੱਖ ਸੀ, ਪੋਲੀਟੀਕਲ ਲੋਕ ਵੀ ਦੇਖਦੇ ਸੀ। ਮਦਨ ਲਾਲ ਜਲਾਲਪੁਰ ਕਦੋਂ BJP 'ਚ ਜਾ ਰਹੇ ਨੇ?
ਦੇਖੋ, ਮੈਂ ਜਦੋਂ ਤੱਕ ਇਸ ਪਾਰਟੀ 'ਚ ਹੈਗਾ, ਜਦੋਂ ਮੈਂ ਰਾਜਨੀਤੀ ਕਰੂੰਗਾ ਤਾਂ ਕਾਂਗਰਸ 'ਚ ਕਰੂੰਗਾ। ਜਦੋਂ ਮੈਂ ਰਾਜਨੀਤੀ ਛੱਡ ਦੂੰਗਾ ਉਸ ਤੋਂ ਬਾਅਦ ਮੈਂ ਜਿੱਥੇ ਮਰਜ਼ੀ ਜਾਵਾਂ। ਜਦੋਂ ਤੱਕ ਮੈਂ ਮੇਰੇ ਸੰਬੰਧ ਸਾਡੇ ਜੋ ਪਾਰਟੀ ਦੀ ਹਾਈ ਕਮਾਂਡ ਹੈਗਾ ਰਾਹੁਲ ਗਾਂਧੀ ਜੀ ਨਾਲ ਬਹੁਤ ਵਧੀਆ ਸੰਬੰਧ ਨੇ, ਮੈਂ ਉਹਨੂੰ ਬਹੁਤ ਪਸੰਦ ਕਰਦਾ। ਉਹ ਇੱਕ ਇਮਾਨਦਾਰ ਲੀਡਰ ਆ ਸਾਡਾ, ਉਹ ਤੋਂ ਵਧੀਆ ਸਾਨੂੰ ਲੀਡਰ ਹਿੰਦੁਸਤਾਨ 'ਚ ਨਹੀਂ ਮਿਲ ਸਕਦਾ। ਜਿਸ ਤੱਕ ਰਾਹੁਲ ਗਾਂਧੀ ਜੀ ਇਸ ਦੀ ਵਾਗਡੋਰ ਕਾਂਗਰਸ ਸੰਭਾਲਣਗੇ ਤੇ ਸਾਡੇ ਸਾਰੇ ਵਿਚਾਰ ਇੱਕ ਦੂਜੇ ਨੂੰ ਮਿਲਦੇ ਆ। ਜਿਵੇਂ ਸਾਡੇ ਚੰਗੇ ਲੀਡਰ ਵੀ ਪੰਜਾਬ 'ਚ ਹੈਗੇ ਜਿਨ੍ਹਾਂ ਨਾਲ ਮੇਰੇ ਬੜੇ ਵਧੀਆ ਸੰਬੰਧ ਨੇ, ਜਿਵੇਂ ਸੁਖਜਿੰਦਰ ਰੰਧਾਵੇ ਨਾਲ ਮੇਰੇ ਬਹੁਤ ਵਧੀਆ ਸੰਬੰਧ ਨੇ, ਉਹ ਵੀ 100% ਇਮਾਨਦਾਰ ਚੰਗੇ ਬੰਦਿਆਂ 'ਚ ਆਉਂਦੇ ਨੇ। ਇਹ ਸਾਡੀ ਇੱਕ ਟੀਮ ਹੈਗੀ ਹੈ ਜਿਹੜੀ ਅਸੀਂ ਰਲ ਕੇ ਕੰਮ ਕਰ ਰਹੇ ਹਾਂ। ਜਦੋਂ ਤੱਕ ਰਾਹੁਲ ਗਾਂਧੀ ਕਮਾਂਡ ਰਹੂਗੀ ਕਾਂਗਰਸ ਤੇ, ਮੈਂ ਕਦੀ ਸੋਚ ਵੀ ਨਹੀਂ ਸਕਦਾ ਵੀ ਮੈਂ ਕਾਂਗਰਸ ਪਾਰਟੀ ਛੱਡ ਕੇ BJP ਚਲਾ ਜਾਊਂਗਾ ਜਾਂ ਕਾਂਗਰਸ ਨੂੰ ਛੱਡ ਦੂੰਗਾ।
ਜੀ
ਉਹ ਤਾਂ ਸਿਰਫ ਇੱਕ ਮੈਨੂੰ ਗੁੱਸਾ ਸੀ ਵੀ ਜੇ ਤੁਸੀਂ ਇਹਨਾਂ ਨਾਲ ਸਾਂਝ ਕੀਤੀ ਜਿਹਨਾਂ ਨੇ ਸਾਡੇ ਦੇ ਪਰਚੇ ਕਰੇ, ਵੀ ਫਿਰ ਮੈਂ ਸੋਚਣ ਨੂੰ ਮਜਬੂਰ ਹੋ ਜਾਊਂਗਾ।
ਹਾਂ,
ਇੱਕੋ ਦਬਕਾ ਵੀ ਲਾ ਲਓ ਵੀ ਸ਼ਾਇਦ ਨਾ ਕਰਨ। ਇੱਕ ਬੰਦਾ ਡਰਾਉਂਦਾ ਵੀ ਆਪਣੀ ਪਾਰਟੀ ਨੂੰ, ਭਾਈ ਜੇ ਤੁਸੀਂ ਸਟੈਪ ਚੁੱਕੋਗੇ ਅਸੀਂ ਇਹ ਵੀ ਕਰ ਸਕਦੇ ਹਾਂ। ਕਹਿਣ ਦਾ ਭਾਵ ਹੈਗਾ ਕੋਈ ਮਨੋਂ ਨਹੀਂ ਅਸੀਂ ਕਹਿੰਦੇ ਵੀ ਅਸੀਂ ਪਾਰਟੀ ਛੱਡਾਂਗੇ ਜਾਂ BJP ਚਲੇ ਜਾਵਾਂਗੇ, ਸਿਰਫ ਇੱਕ ਆਪਣੇ ਆਪ ਨੂੰ ਬਚਾਉਣ ਵਾਸਤੇ ਵੀ ਇਹ ਸਮਝੌਤਾ ਲਾਗੂ ਨਾ ਹੋਵੇ, ਉਸ ਕਰਕੇ ਅਸੀਂ ਇਹ ਗੱਲ ਕਰਦੇ ਸੀ।
ਤੁਸੀਂ ਇਸ ਗੱਲ ਦਾ ਡਰਾਵਾ ਦਿੰਦੇ ਸੀ ਕਿ ਜੇ ਸਮਝੌਤਾ ਹੋ ਗਿਆ ਮਦਨ ਲਾਲ ਜਲਾਲਪੁਰ BJP 'ਚ ਚਲਿਆ ਜਾਊਗਾ, ਅੱਜ ਨਹੀਂ ਤਾਂ ਕੱਲ੍ਹ।
ਹਾਂ, ਬਿਲਕੁਲ ਕਹਿੰਦਾ ਸੀ। ਮੈਂ ਤਾਂ ਸਾਰੇ ਲੀਡਰਾਂ ਦੇ ਸਾਹਮਣੇ ਕਿਹਾ, ਕੋਈ ਇਕੱਲੇ ਨੂੰ ਕਿਹਾ, ਪੂਰੀ ਮੀਟਿੰਗ ਭਰਮ ਵਿੱਚ ਕਿਹਾ ਸੀ। ਅੱਛਾ, ਸਾਰੇ ਸਹਿਮਤ ਵੀ ਸੀ ਗੱਲ ਤੇ ਵੀ ਰਹੂਗਾ ਕੌਣ ਫਿਰ ਜਿਹੜੇ ਬੰਦਿਆਂ ਦੇ ਇੰਨੇ, ਪਰ ਸਾਡਾ ਪ੍ਰਧਾਨ ਵੀ ਨਹੀਂ ਚਾਹੁੰਦਾ ਸੀ, ਸਾਡਾ ਬਾਜਵਾ ਸਾਹਿਬ ਉਹ ਵੀ ਨਹੀਂ ਬਿਲਕੁਲ ਚਾਹੁੰਦੇ ਸੀ। ਬਾਜਵਾ ਸਾਹਿਬ ਤਾਂ ਕਹਿੰਦੇ ਸੀ ਵੀ ਜੇ ਸਮਝੌਤਾ ਹੋ ਗਿਆ ਤੇ ਪ੍ਰਤਾਪ ਸਿੰਘ ਬਾਜਵਾ ਕਾਂਗਰਸ ਦੀ ਵਾਂਗਡੋਰ ਨਹੀਂ ਸੰਭਾਲੂਗਾ, ਇਹ ਚਾਬੀਆਂ ਜਿਹੜੀਆਂ ਹੈਗੀਆਂ ਦਫ਼ਤਰ ਦੀਆਂ ਅਸੀਂ ਦਿੱਲੀ ਜਾ ਕੇ ਦੇ ਕੇ ਆਵਾਂਗੇ ਜੇ ਸਮਝੌਤਾ ਹੋ ਗਿਆ। ਉਹ ਵੀ ਸਾਡੇ ਨਾਲ ਸਹਿਮਤ ਸੀ। ਪ੍ਰਤਾਪ ਬਾਜਵਾ ਨਾਲ ਸਾਡੀ ਕਿੰਨੀ ਵਾਰੀ ਗੱਲ ਹੋਈ ਹੈ ਵੀ ਮਦਨ ਬਿਲਕੁਲ ਨਹੀਂ ਹੋਣ ਦੇਵਾਂਗੇ, ਤੁਸੀਂ ਸਟੈਂਡ ਰੱਖੋ, ਅਸੀਂ ਵੀ ਸਟੈਂਡ ਰੱਖਦੇ ਹਾਂ। ਬੜਾ ਸਟੈਂਡ ਰੱਖਿਆ ਸਾਡੇ ਰਾਜਾ ਵੜਿੰਗ ਜੀ ਨੇ, ਪ੍ਰਤਾਪ ਬਾਜਵਾ ਨੇ, ਸੁਖਜਿੰਦਰ ਰੰਧਾਵਾ ਹੋਰਾਂ ਨੇ ਵੀ ਅਸੀਂ ਇਹ ਸਮਝੌਤਾ ਬਿਲਕੁਲ ਨਹੀਂ ਲਾਗੂ ਹੋਣ ਦੇਣਾ।
ਇੱਕ ਗੱਲ ਹੋਰ ਦੱਸੋ, ਪਿਛਲੇ ਦਿਨੀ ਟਕਸਾਲੀ ਕਾਂਗਰਸੀ ਸਾਬਕਾ MLA Hardial Singh Kamboj, Harjinder Singh Samana, ਸਾਬਕਾ ਖਜ਼ਾਨਾ ਮੰਤਰੀ ਕਾਂਗਰਸ ਦੇ ਲਾਲ ਸਿੰਘ ਤੇ ਬੀਬੀ ਗੁਰਸ਼ਰਨ ਕੌਰ ਰੰਧਾਵਾ, ਰਾਜਪੁਰਾ ਦੇ ਵਿੱਚ ਇੱਕ ਵੱਡਾ ਇਕੱਠ ਹੁੰਦਾ। ਉਸ ਇਕੱਠ ਦੇ ਵਿੱਚ ਕਾਂਗਰਸ ਜਿਹੜੇ ਪ੍ਰਧਾਨ ਨੇ ਰਾਜਾ ਵੜਿੰਗ, ਉਹ ਵੀ ਪਹੁੰਚਦੇ ਨੇ। ਟਕਸਾਲੀ ਕਾਂਗਰਸੀ ਆਪਣਾ ਰੋਸ ਜਤਾਉਂਦੇ ਨੇ ਕਿ ਟਿਕਟ ਧਰਮਵੀਰ ਗਾਂਧੀ ਨੂੰ ਕਿਉਂ, ਟਿਕਟ ਦੇਣੀ ਬਣਦੀ ਸੀ ਟਕਸਾਲੀ ਪਰਿਵਾਰਾਂ ਦੇ ਵਿੱਚੋਂ ਜਿਹੜੇ ਲੰਮੇ ਸਮੇਂ ਤੋਂ ਮਿਹਨਤ ਕਰਦੇ ਆ ਰਹੇ ਨੇ। ਤੇ ਉਸ ਮੀਟਿੰਗ ਦੇ ਵਿੱਚ ਮਦਨ ਲਾਲ ਜਲਾਲਪੁਰ ਗੈਰ ਹਾਜ਼ਰ ਸੀ।
ਮੈਂ ਬਿਲਕੁਲ ਤੁਸੀਂ ਸਹੀ ਕਿਹਾ, ਮੈਂ ਗੈਰਹਾਜ਼ਰ ਸੀ। ਮੈਂ ਨਾ ਕੁਛ ਦਿਨ ਪਹਿਲਾਂ ਮੈਂ ਇੱਥੇ ਫੋਰਟੀ 'ਚ ਵੀ ਦਾਖਲ ਰਿਹਾ ਅਤੇ ਮੇਰੀ ਸਿਹਤ ਠੀਕ ਨਹੀਂ ਸੀ। ਮੈਂ ਕਿਸੇ ਡਾਕਟਰ ਤੋਂ ਹੈਦਰਾਬਾਦ ਟਾਈਮ ਲਿਆ ਸੀ ਉਹਨੂੰ ਦਿਖਾਉਣ ਵਾਸਤੇ। 20 ਤਰੀਕ ਦੀਆਂ ਸਵੇਰੇ 6:10 ਦੀ ਮੇਰੀ ਫਲਾਈਟ ਸੀ। ਮੈਨੂੰ ਪਤਾ ਵੀ ਨਹੀਂ ਸੀ ਮੈਂ 20 ਤਰੀਕ ਨੂੰ ਮੇਰੀ ਫਲਾਈਟ ਆ, ਮੈਂ ਰੁਝੇਵਿਆਂ 'ਚ ਭੁੱਲਿਆ ਹੋਇਆ ਸੀ। ਸੋ ਕਿ ਮੇਰੀ ਬੇਟੀ ਨੇ ਮੈਨੂੰ ਯਾਦ ਕਰਾਇਆ, ਡੈਡੀ 20 ਤਰੀਕ ਦੀ ਮੀਟਿੰਗ ਆ, ਤੁਸੀਂ ਸਵੇਰੇ 6 ਵਜੇ ਤੁਹਾਡੀ ਫਲਾਈਟ ਆ। ਮੈਂ ਕਿਹਾ ਰਾਜੀ ਮੈਨੂੰ ਤਾਂ ਪਤਾ ਹੀ ਨਹੀਂ ਸੀ। ਮੈਂ ਪਹਿਲਾਂ ਹੀ ਤਾਂ ਹੀ ਕਿਹਾ ਹਰਦਿਆਲ ਜੀ ਨੂੰ ਵੀ 19 ਤਰੀਕ ਦੀ ਰੱਖ ਲਓ, ਪਰ ਮੈਂ ਬੜੀ ਕੋਸ਼ਿਸ਼ ਕਰੀ ਹਰਦਿਆਲ ਜੀ ਨੂੰ ਪਹਿਲਾਂ ਕਹਿ ਕੇ, ਕੁਦਰਤੀ ਮੈਂ ਕਹਿੰਦਾ ਰਿਹਾ, ਮੇਰੇ ਇਹ ਨਹੀਂ ਪਤਾ ਸੀ ਮੈਂ 20 ਨੂੰ ਜਾਣਾ। ਮੈਂ ਕਹਿੰਦਾ ਸੀ ਵੀ ਚਲੋ 19 ਰੱਖ ਲਓ ਅਤੇ ਵਧੀਆ ਆਪਾਂ ਛੇਤੀ ਛੇਤੀ ਇਸ ਕੰਮ ਨੂੰ ਇਕੱਠੇ ਕਰਕੇ ਨਿਬੇੜੀਏ।
ਦੇਖੋ, ਹਰਦਿਆਲ ਸਿੰਘ ਜੀ ਨੇ ਜਦੋਂ ਪਾਰਟੀ ਹਾਈ ਕਮਾਂਡ ਨੇ ਇਸ਼ਾਰਾ ਕੀਤਾ ਵੀ ਹਰਦਿਆਲ ਸਿੰਘ ਜੀ ਤੁਸੀਂ ਪੈਲਸ ਨੂੰ ਟੱਕਰ ਦੇ ਸਕਦੇ ਹੋ, ਤੁਸੀਂ ਸਾਰੀਆਂ ਪੈਲਸ ਦੀਆਂ ਪਾਲਿਸੀਆਂ ਸਮਝਦੇ ਹੋ, ਉਹਨਾਂ ਨੂੰ ਤਿਆਰ ਕੀਤਾ ਗਿਆ ਇਲੈਕਸ਼ਨ ਲੜਨ ਵਾਸਤੇ ਇੱਕ ਸਾਲ ਪਹਿਲਾਂ।
ਜੀ।
ਹਰਦਿਆਲ ਜੀ ਨੇ ਬੜੀ ਮਿਹਨਤ ਕੀਤੀ, ਮਿਹਨਤ ਕਰਕੇ ਉਹਨਾਂ ਨੇ ਆਪਣਾ ਜਿਹੜਾ ਹੈਗਾ ਸੀ ਝੰਡਾ ਚੱਕ ਕੇ ਕਾਂਗਰਸ ਦਾ ਸਾਰੇ ਜ਼ਿਲ੍ਹੇ 'ਚ ਘੁੰਮੇ, ਲੋਕ ਸਭਾ ਹਲਕੇ 'ਚ ਪੂਰੀ ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਜਿਹੜੇ ਕਾਂਗਰਸ ਵਾਲੇ ਘਰੇ ਬੈਠੇ ਉਹਨਾਂ ਨੂੰ ਮੈਂ ਉਠਾ ਲਾਂ, ਕਿਵੇਂ ਉਠਾ ਲਾਂ, ਔਰ ਉਹਦੇ 'ਚੋਂ ਕਾਮਯਾਬੀ ਰਹੇ ਕਾਫੀ। ਇਹ ਜਿਹੜੀਆਂ ਸਤਰਾਣੇ ਮੈਂ 6-7 ਮੀਟਿੰਗਾਂ ਉਹਨੇ ਕਰੀਆਂ, ਭਰਵੀਂ ਮੀਟਿੰਗਾਂ ਹੋਈਆਂ, ਜਿੱਥੇ ਵੀ ਗਏ ਚਾਹੇ ਨਾਭੇ ਗਏ, ਪੂਰਾ ਉਹਨਾਂ ਨੂੰ ਸਹਿਯੋਗ ਮਿਲਿਆ। ਉਹ ਪੂਰੀ ਤਰ੍ਹਾਂ ਤਿਆਰ ਸੀ ਇਲੈਕਸ਼ਨ ਲੜਨ ਵਾਸਤੇ। ਫਿਰ ਸਾਡਾ ਮੀਟਿੰਗ ਹੋਈ ਸਾਰੇ ਜ਼ਿਲ੍ਹੇ ਦੀ ਵੀ ਕੌਣ ਕੌਣ ਸਾਡੇ ਲੜਨਾ ਚਾਹੁੰਦਾ। ਅਸੀਂ ਸਾਰੇ, ਮੇਰੇ ਮਾਮਾ ਜੀ ਸਤਿਕਾਰਯੋਗ ਲਾਲ ਸਿੰਘ ਜੀ, ਉਹਦੇ ਘਰ ਇਕੱਠੇ ਹੋਏ ਚੰਡੀਗੜ੍ਹ, ਸਾਰੇ ਅਸੀਂ 6-7 ਉੱਥੇ ਹਲਕਾ ਇੰਚਾਰਜ ਪਹੁੰਚੇ। ਅਸੀਂ ਢਿੱਲੋਂ ਨੂੰ, ਦਪਿੰਦਰ ਢਿੱਲੋਂ ਜੀ ਨੂੰ ਪੁੱਛਿਆ ਵੀ ਤੁਸੀਂ ਇਲੈਕਸ਼ਨ ਲੜਨੀ ਚਾਹੁੰਦੇ ਹੋ? ਕਹਿੰਦਾ ਮੈਂ ਨਹੀਂ ਲੜਨੀ ਚਾਹੁੰਦਾ। ਫਿਰ ਅਸੀਂ ਹੈਰੀ ਮਾਨ ਜੀ ਨੂੰ ਪੁੱਛਿਆ ਵੀ ਤੁਸੀਂ ਇਲੈਕਸ਼ਨ ਲੜਨੀ ਚਾਹੁੰਦੇ ਹੋ? ਕਹਿੰਦੇ ਅਸੀਂ ਸਾਡੇ 'ਚ ਕੋਈ ਨਹੀਂ ਲੜਨੀ ਚਾਹੁੰਦਾ। ਉਹਦੇ 'ਚ ਫਿਰ ਸਾਡੇ ਸਾਧੂ ਸਿੰਘ ਤਾਂ ਜੇਲ੍ਹ 'ਚ ਸੀ, ਅਤੇ ਬਰਮਿੰਦਰਾ ਜੀ ਨੂੰ ਵੀ ਅਸੀਂ ਪੁੱਛਿਆ ਪਹਿਲਾਂ, ਉਹਦੇ ਬੇਟੇ ਨੂੰ ਮੈਂ ਆਪ ਗੱਲ ਕਰੀ ਵੀ ਤੂੰ ਯੂਥ ਦਾ ਪ੍ਰਧਾਨ ਇਲੈਕਸ਼ਨ ਲੜਨੀ ਚਾਹੁੰਦਾ? ਉਹ ਕਹਿੰਦੇ ਅੰਕਲ ਮੈਂ ਨਹੀਂ ਇਲੈਕਸ਼ਨ ਲੜਨੀ। ਫਿਰ ਸਾਨੇ ਸੋਚਿਆ ਵੀ ਦੋ ਬੰਦਿਆਂ ਦਾ ਨਾਂ ਭੇਜੀਏ, ਸਰਦਾਰ ਲਾਲ ਸਿੰਘ ਸੀਨੀਅਰ ਨੇ, ਦੂਜਾ ਸਰਦਾਰ ਹਰਦਿਆਲ ਸਿੰਘ, ਵੀ ਦੋਨਾਂ ਦੀ ਪਕੜ ਮਜ਼ਬੂਤ ਆ, ਦੋਨੇ ਕੈਂਡੀਡੇਟ ਜਿੱਤ ਸਕਦੇ ਆ।
ਜੀ।
ਇਸ ਕਰਕੇ ਅਸੀਂ ਇਹਨਾਂ ਦਾ ਨਾਂ ਭੇਜਿਆ ਹਾਈ ਕਮਾਂਡ ਨੂੰ ਲਿਖ ਕੇ, 9 ਹਲਕਾ ਇੰਚਾਰਜਾਂ ਦੇ ਸਾਈਨ ਕਰਾਏ, 9 ਹਲਕਾ ਇੰਚਾਰਜਾਂ ਤੋਂ ਬਾਅਦ ਦੋਨੇ ਪ੍ਰਧਾਨਾਂ ਦੇ ਸਾਈਨ ਕਰਾਏ, ਅਤੇ ਉਸ ਤੋਂ ਬਾਅਦ ਅਸੀਂ ਇਹ ਜਿਹੜਾ ਹੈਗਾ ਪੂਰੀ ਕੋਸ਼ਿਸ਼ ਵੀ ਕੀਤੀ ਇਹਨਾਂ ਨੂੰ ਟਿਕਟ ਮਿਲੇ।
ਜੀ ਜੀ।
ਮੈਂ ਉਹਨਾਂ ਦੇ ਬਿਲਕੁਲ ਨਾਲ ਰਿਹਾ ਵੀ ਇਹਨਾਂ ਨੂੰ ਟਿਕਟ ਮਿਲਣੀ ਚਾਹੀਦੀ ਹੈ।
ਇੱਕ ਗੱਲ ਹੋਰ ਦੱਸੋ, ਤੁਹਾਡੀ ਤਾਂ 20 ਤਰੀਕ ਦੀ ਅਪਾਇੰਟਮੈਂਟ ਸੀ ਉਸ ਦਿਨ ਦੀ, ਤੁਹਾਡੇ ਪਰਿਵਾਰ ਦਾ ਹੋਰ ਮੈਂਬਰ ਵੀ ਕੋਈ ਸ਼ਾਮਲ ਨਹੀਂ ਹੋਇਆ ਉਸ ਮੀਟਿੰਗ ਦੇ ਵਿੱਚ?
ਨਹੀਂ, ਜਦੋਂ ਮੈਂ ਹੀ ਨਹੀਂ ਗਿਆ ਫਿਰ ਦੂਜੇ ਪਾਸੇ ਫਿਰ ਉਹ ਕਿਸੇ ਨੇ ਜਾਣਾ ਕੀ ਸੀ। ਮੈਂ ਤਾਂ ਜਦੋਂ ਸਾਡੇ ਵਰਕਰ ਗਏ ਆ ਮੇਰੇ ਹਲਕੇ ਤੇ ਕਾਫੀ ਬੰਦੇ ਮੁੰਡੇ ਉੱਥੇ ਪਹੁੰਚੇ ਆ, ਅਸੀਂ ਕਿਹੜਾ ਕਿਸੇ ਨੂੰ ਰੋਕਿਆ ਵੀ ਉੱਥੇ ਨਾ ਜਾਓ, ਕਾਫੀ ਬੰਦੇ ਪਹੁੰਚੇ ਆ। ਪਰ ਜੇ ਮੈਂ ਹੁੰਦਾ ਉੱਥੇ ਜਾਣਾ ਸੀ, ਮੈਂ ਪੱਕਾ ਜਾਣਾ ਸੀ।
ਜਾਣਾ ਸੀ। ਮਦਨ ਲਾਲ ਜਲਾਲਪੁਰ 27 ਦੀ ਚੋਣ ਘਨੌਰ ਤੋਂ ਲੜਨਗੇ ਜਾਂ ਫਿਰ ਸਨੌਰ ਤੋਂ ਲੜਨਗੇ? ਕਿਉਂਕਿ ਇੱਕ ਗੱਲ ਇਹ ਵੀ ਹੈ ਕਿ ਮਦਨ ਲਾਲ 27 ਦੀ ਚੋਣ ਸਨੌਰ ਤੋਂ ਲੜਨਾ ਚਾਹੁੰਦੇ ਨੇ।
ਦੇਖੋ, ਮੈਂ ਲੜਨਾ ਬਿਲਕੁਲ ਚਾਹੁੰਦਾ ਸੀ ਸਨੌਰ ਤੋਂ, ਕਿਉਂ ਮੇਰਾ ਇੱਥੇ ਕਾਫੀ ਰਸੂਖ ਹੈ।
ਸਨੌਰ ਤੋਂ।
ਜਦੋਂ ਮੈਂ ਇੰਡੀਪੈਂਡੈਂਟ ਜਿੱਤਿਆ ਸੀ।
ਇਹ 22 ਵਾਲੀ ਚੋਣ ਲੜਨਾ ਚਾਹੁੰਦੇ ਸੀ ਤੁਸੀਂ ਜਾਂ ਆਉਣ ਵਾਲੀ ਚੋਣ?
ਆਉਣ ਵਾਲੀ ਚੋਣ।
ਆਉਣ ਜਿਹੜੀ 27 ਦੀ ਚੋਣ ਹੈ, ਤੁਸੀਂ ਸਨੌਰ ਤੋਂ ਲੜਨਾ ਚਾਹੁੰਦੇ ਹੋ ਉਹ ਚੋਣ ਸੀ।
ਹਾਂ, ਚਾਹੁੰਦੇ ਸੀ, ਪਰ ਹੁਣ ਜਿਹੜੇ ਸਾਡੇ ਘਨੌਰ ਦੇ ਮੇਰੇ ਸਾਥੀ ਨੇ ਸਾਰੇ, ਉਹ ਮੈਨੂੰ ਕਹਿੰਦੇ ਕੋਈ ਗਲਤ ਫੈਸਲਾ ਨਹੀਂ ਲੈਣਾ, ਤੁਸੀਂ ਘਨੌਰ ਤੋਂ ਚੋਣ ਲੜਨੀ ਹੈ। ਜਦੋਂ ਫਲੱਡ ਆਇਆ, ਮੈਂ ਸਾਰੇ ਪਿੰਡਾਂ 'ਚ ਘੁੰਮਿਆ, ਸਾਰਿਆਂ ਨੇ ਮੇਰਾ ਸਹਿਯੋਗ ਕਰਿਆ ਉਸ ਟਾਈਮ। ਅਤੇ ਮੈਨੂੰ ਇਹ ਸੀ ਮੈਂ ਇੰਨੇ ਕੰਮ ਕਰਾਏ ਆ ਘਨੌਰ ਦੇ, ਇੰਨਾ ਕੁਛ ਕੀਤਾ ਘਨੌਰ ਸ਼ਹਿਰ ਦਾ ਵੀ ਕੋਈ ਅੱਜ ਤੱਕ ਨਹੀਂ ਕਰ ਸਕਿਆ, ਸਾਰੇ ਰਿਕਾਰਡ ਤੋੜੇ ਕੰਮਾਂ ਦੇ ਵੀ। ਮੈਨੂੰ ਨਿਰਾਸ਼ਾ ਸੀ ਥੋੜ੍ਹੀ ਜਿਹੀ, ਮੈਨੂੰ ਘਨੌਰ ਵਾਲੇ ਨੇ ਮੇਰੀ ਗੱਲ ਨਹੀਂ ਸੁਣੀ ਗਈ ਜਿੰਨੀ ਮੈਂ ਲੋਕਾਂ ਤੋਂ ਚਾਹੁੰਦਾ ਸੀ।
ਨਿਰਾਸ਼ਾ ਸੀ, ਪਰ ਸਨੌਰ ਵਾਲੇ ਮੈਨੂੰ ਕਹਿੰਦੇ ਸੀ ਵੀ ਅਸੀਂ ਸਰਦਾਰ ਲਾਲ ਸਿੰਘ ਨੂੰ 1977 'ਚ ਜਿਤਾਇਆ ਜਦੋਂ ਕਾਂਗਰਸ ਦੇ 13-14 ਬੰਦੇ ਜਿੱਤੇ ਸੀ, ਵੀ ਤੁਸੀਂ ਸਾਡੇ ਕੋਲ ਆਓ, ਅਸੀਂ ਤੁਹਾਡਾ ਘਨੌਰ ਵਾਲੇ ਨਹੀਂ ਮੁੱਲ ਪਾਇਆ, ਅਸੀਂ ਤੁਹਾਨੂੰ ਲੜਾਵਾਂਗੇ 2027 ਤੋਂ।
ਜੇ ਤੁਸੀਂ ਹਲਕਾ ਛੱਡ ਕੇ ਚਲੇ ਜਾਂਦੇ ਹੋ, ਤੁਹਾਡੇ ਸਰਪੰਚ, ਤੁਹਾਡੇ ਪੰਚ, ਤੁਹਾਡੀਆਂ ਪੰਚਾਇਤਾਂ, ਤੁਹਾਡੇ ਲੀਡਰ, ਉਹ ਸਾਰੇ ਅਨਾਥ ਨਹੀਂ ਹੋ ਜਾਣਗੇ?
ਬਿਲਕੁਲ, ਉਸੇ ਕਰਕੇ ਸਾਰਾ ਕੈਂਸਲ ਕੀਤਾ। ਜੋ ਦੇਖੋ ਅੱਜ ਜੋ ਮੇਰਾ ਸਤਿਕਾਰ ਘਨੌਰ 'ਚ ਆ, ਉਹ ਮੈਨੂੰ ਕਿਤੇ ਵੀ ਨਹੀਂ ਮਿਲੂਗਾ। ਜੋ ਮੈਂ ਸਾਡੇ ਕਈ ਬੰਦੇ ਇਸੇ ਕਰਕੇ ਚਾਹਵਾਨ ਵੀ ਹੋ ਗਏ ਵੀ ਸ਼ਾਇਦ ਮਦਨ ਹਲਕਾ ਖਾਲੀ ਕਰਕੇ ਸਾਨੂੰ ਟਿਕਟ ਮਿਲ ਜੂਗੀ, ਪਰ ਜਿਹੜੇ ਸਾਥੀ ਹੁੰਦੇ ਆ ਨਾ, ਜਿਹੜੇ ਆਜ਼ਾਦ ਵੇਲੇ ਦੇ ਸਾਥੀ ਨੇ, ਜਦੋਂ ਉਹਨਾਂ ਨਾਲ ਗੱਲ ਕਰਦੇ ਆ ਨਾ, ਇੱਕੋ ਪਰਿਵਾਰ ਸਾਡਾ ਬਣ ਚੁੱਕਿਆ ਘਨੌਰ ਨਾਲ। ਮੈਨੂੰ ਨਹੀਂ ਲੱਗਦਾ ਮੈਂ ਜਿੰਦੇ ਜੀ ਘਨੌਰ ਨੂੰ ਛੱਡ ਸਕਾਂ। ਮੇਰੇ ਜੋ ਮਰਜ਼ੀ ਸਮਝ, ਜੋ ਉਹਨਾਂ ਦਾ ਪਿਆਰ ਲਾ ਲਓ ਘਨੌਰ ਨਾਲ, ਜੋ ਉਹਨਾਂ ਦਾ ਸਾਡਾ ਸੁਭਾਅ ਵੀ ਮਿਲਦਾ ਇੱਕ ਦੂਜੇ ਦਾ, ਇਕੱਠੇ ਕੰਮ ਕੀਤਾ ਇੰਨੇ ਸਾਲ ਤੇ ਮੇਰਾ ਸਾਥ ਹੀ ਬਹੁਤ ਦਿੱਤਾ। ਹੁਣ ਪਿੱਛੇ ਵੀ ਚਲੋ ਨਿਰਾਸ਼ਾ ਹਾਰਨ ਦੀ ਹੋਈ, ਵੋਟਾਂ ਘੱਟ ਪਈਆਂ, ਪਰ ਫਿਰ ਵੀ ਸਾਰੇ ਜ਼ਿਲ੍ਹੇ ਤੋਂ ਵੱਧ ਵੋਟ ਘਨੌਰ ਪਈ ਆ, 8 ਦੇ 8 ਹਲਕਿਆਂ 'ਚ। ਇੱਥੇ ਆ ਕੇ ਮਨ ਵੀ ਖੜਦਾ ਵੀ ਘਨੌਰ ਫਿਰ ਵੀ ਤਕੜਾ ਲੋਕ ਨੇ ਘਨੌਰ ਦੇ, ਜਿਹੜੇ ਮੇਰੇ ਨਾਲ ਜੁੜੇ ਹੋਏ ਨੇ।
ਜੀ। ਤੁਹਾਡੇ ਵਿਰੋਧੀ ਜਦੋਂ ਮਦਨ ਜੀ ਲੇਖਾ ਜੋਖਾ ਕਰਦੇ ਨੇ ਤੁਹਾਡਾ, ਉਹ ਕਹਿੰਦੇ ਨੇ ਮਦਨ ਲਾਲ ਜਲਾਲਪੁਰ ਨੇ ਘਨੌਰ ਹਲਕਾ ਲੁੱਟ ਕੇ ਖਾ ਲਿਆ, ਮਦਨ ਲਾਲ ਜਲਾਲਪੁਰ ਨੇ ਕਰੋੜਾਂ ਰੁਪਏ ਇਕੱਠਾ ਕਰਕੇ MLA ਬਣ ਕੇ ਵਿਦੇਸ਼ਾਂ ਦੇ ਵਿੱਚ ਹੋਟਲ ਬਣਾ ਲਏ। ਅੱਜ ਇਸ ਸਮੇਂ ਦੇ ਵਿੱਚ ਮਦਨ ਲਾਲ ਜਲਾਲਪੁਰ ਆਪਣੇ ਘਰੇ ਬੈਠੇ ਨੇ, ਵਿਰੋਧੀ ਧਿਰ ਬਣ ਕੇ ਘਨੌਰ ਦੇ ਲੋਕਾਂ ਦੀ ਆਵਾਜ਼ ਕਿਉਂ ਨਹੀਂ ਬੁਲੰਦ ਕਰ ਰਹੇ? ਮਦਨ ਲਾਲ ਜਲਾਲਪੁਰ ਦੀ ਸਰਕਾਰ ਦੇ ਨਾਲ ਸੈਟਿੰਗ ਹੋ ਗਈ, ਇਹ ਕਹਿੰਦੇ ਨੇ।
ਜਿਹੜਾ ਬੰਦਾ ਇਹ ਕਹਿੰਦਾ ਮੇਰੀ ਵਿਦੇਸ਼ਾਂ ਕੋਈ ਜਾਇਦਾਦ ਹੈਗੀ ਹੈ, ਮੈਂ ਐਫੀਡੇਵਿਟ ਦੇ ਕੇ ਉਹਦੇ ਨਾਂ ਕਰਾ ਦਿੰਦਾ, ਮੇਰੇ ਸਾਹਮਣੇ ਬਹਿ ਕੇ ਗੱਲ ਕਰੇ। ਜੋ ਮੈਂ 5 ਸਾਲਾਂ 'ਚ ਪਿੱਛੇ ਜਾਇਦਾਦ ਬਣਾਈ ਹੈ, ਲੁੱਟਿਆ ਜਿਹੜਾ ਕਹਿੰਦੇ ਲੋਕ ਹਲਕੇ ਨੂੰ, ਕੋਈ ਵੀ ਮੈਂ ਜਾਇਦਾਦ ਖਰੀਦੀ ਹੈ, ਜੋ ਪ੍ਰਾਪਰਟੀ ਮੈਂ ਬਣਾਈ ਹੈ, ਮੈਂ ਉਸ ਬੰਦੇ ਕੇ ਨਾਂ ਕਰਾਉਣਾ ਚਾਹੁੰਦਾ ਜਿਹੜਾ ਬੰਦਾ ਇਹ ਕਹਿੰਦਾ। ਦੇਖੋ ਝੂਠ ਦਾ ਪਲੰਦਾ, ਜਿਹੜਾ ਬੰਦਾ ਜਿੰਨਾ ਝੂਠ ਬੋਲੂਗਾ ਉਹਦਾ ਕੋਈ ਮੇਰਾ ਨੁਕਸਾਨ ਨਹੀਂ ਹੋਊਗਾ। ਘਨੌਰ ਦੀ ਪਬਲਿਕ ਜਾਣਦੀ ਹੈ ਵੀ 5 ਸਾਲਾਂ ਵਿੱਚ ਮੈਂ ਕਿਸ ਤੋਂ ਪੈਸਾ ਲਿਆ। ਜਿਹੜਾ ਟਿੱਪਰ 5000 ਰੇਤੇ ਦਾ ਗਿਰਦਾ ਸੀ, ਅੱਜ 10,000 ਦਾ ਹੋ ਗਿਆ। ਕੋਈ 5 ਸਾਲਾਂ 'ਚ ਇੱਕ ਮੁਲਾਜ਼ਮ ਕਹਦੇ ਮਦਨ ਨੂੰ ਪੈਸੇ ਦੇ ਕੇ ਲੱਗਿਆ। ਜਿਹੜੇ ਇਹ ਬੰਦੇ ਕਹਿੰਦੇ ਆ ਜਿਨ੍ਹਾਂ ਨੇ ਚੇਅਰਮੈਨ ਲਈਆਂ ਵੱਡੀਆਂ ਵੱਡੀਆਂ ਮੇਰੇ ਤੋਂ, ਵੀ ਕਿੰਨੇ ਪੈਸੇ ਦੇ ਕੇ ਮੇਰੇ ਤੋਂ ਚੇਅਰਮੈਨ ਹੀ ਲਈ ਹੈ। ਕਿਸੇ ਨੂੰ ਮੰਡੀ ਦਾ ਪ੍ਰਧਾਨ ਬਣਾਇਆ, ਕਿਸੇ ਨੂੰ ਮਾਰਕੀਟ ਕਮੇਟੀ ਦਾ ਚੇਅਰਮੈਨ ਬਣਾਇਆ, ਕਿਸੇ ਨੂੰ ਜ਼ਿਲ੍ਹਾ ਪ੍ਰੀਸ਼ਦ ਦੀ ਟਿਕਟ ਦਿੱਤੀ ਹੈ। 1 ਰੁਪਈਆ ਵੀ ਇਹੀ ਸਬੂਤ ਕਰ ਦੇਣ ਵੀ ਜਿਹੜੇ ਸਾਨੂੰ ਅਹੁਦੇ ਮਿਲੇ ਆ, ਅਸੀਂ ਕੋਈ ਪੈਸੇ ਦੇ ਕੇ ਅਹੁਦੇ ਲਏ ਆ, ਤੇ ਇਹ ਕਿੱਥੋਂ ਮੈਂ ਪੈਸਾ ਲਿਆ, ਮੇਰੇ ਨਾਲ ਬਹਿ ਕੇ ਗੱਲ ਕਰਨ, ਸੱਥ 'ਚ ਬੈਠਣ।
ਇੱਕ ਗੱਲ ਹੋਰ, ਇੱਕ ਗੱਲ ਹੋਰ ਕਹਿੰਦੇ ਨੇ ਕਿ ਮਦਨ ਲਾਲ ਜਲਾਲਪੁਰ ਨੇ ਸਰਪੰਚੀਆਂ ਵੀ ਵੇਚੀਆਂ, ਪੰਚਾਇਤਾਂ ਵੇਚੀਆਂ।
ਦੇਖੋ ਜਿਹੜਾ ਬੰਦਾ ਇਹ ਗੱਲ ਕਹਿੰਦਾ, ਜਿਸ ਬੰਦੇ ਨੇ ਮੈਨੂੰ ਪੈਸੇ ਦਿੱਤੇ ਸਰਪੰਚ ਦਵਾਏ ਨੇ, ਜਿਹੜੇ ਦਲਾਲ ਸੀ, ਜਿਹੜੇ ਕਹਿੰਦੇ ਸੀ ਦਲਾਲ ਸੀ, ਪੈਸੇ ਦਵਾਏ ਮਦਨ ਨੂੰ, ਮੇਰੇ ਸਾਹਮਣੇ ਬਹਿ ਕੇ ਗੱਲ ਕਰਾ ਦਿਓ। ਜੇ ਮੈਂ ਰਾਜਨੀਤੀ ਦੇ ਉਸੇ ਦਿਨ ਸੰਨਿਆਸ ਲੈ ਲੂੰਗਾ ਜਿਸ ਦਿਨ ਮਦਨ ਨੂੰ ਕੋਈ ਕਹਿ ਦੂਗਾ ਮੈਂ ਸਰਪੰਚ ਪੈਸੇ ਦੇ ਕੇ ਆਇਆ।
ਜੀ ਬਿਲਕੁਲ। ਮਦਨ ਜੀ, ਇਲੈਕਸ਼ਨ ਬੜੀ ਮਹਿੰਗੀ ਹੋ ਗਈ ਕਿ ਜਨਰਲ ਜੀ ਮੇਰਾ ਕੁਐਸਚਨ ਹੈ, ਸਵਾਲ ਹੈ, ਇਕੱਲੇ ਪੰਜਾਬ ਦੀ ਨਹੀਂ ਪੂਰੇ ਦੇਸ਼ ਦੀ ਇਲੈਕਸ਼ਨ ਬੜੀ ਮਹਿੰਗੀ ਹੋ ਗਈ। ਕਿਸੇ ਬੰਦੇ ਨੇ MLA ਦੀ ਚੋਣ ਲੜਨੀ ਹੈ, MP ਦੀ ਚੋਣ ਲੜਨੀ ਹੈ, ਪਹਿਲਾਂ ਤਾਂ ਸਧਾਰਨ ਬੰਦਾ ਸੋਚ ਹੀ ਨਹੀਂ ਸਕਦਾ ਇਸ ਗੱਲ ਬਾਰੇ।
ਜਦੋਂ ਕੋਈ ਐਮਪੀ ਜਾਂ ਐਮਐਲਏ ਚੋਣ ਲੜਦਾ, ਕਿੰਨੇ ਕੁ ਕਰੋੜਾਂ ਰੁਪਏ ਲੱਗ ਜਾਂਦੇ ਨੇ?
ਦੇਖੋ, ਪੈਸੇ ਦਾ ਕੋਈ ਹੱਦ ਨਹੀਂ ਹੈ, ਬਹੁਤ ਪੈਸਾ ਲੱਗਦਾ। ਇੱਕ ਮੈਂ ਗੱਲ ਕਹੂੰਗਾ, ਪੈਸੇ ਬਿਨਾਂ ਅੱਜ ਇਲੈਕਸ਼ਨ ਨਹੀਂ ਲੜੀ ਜਾਂਦੀ, ਪਰ ਹੁਣ ਸਾਡੇ ਇਹ ਵੀ ਸਿੱਧ ਹੋ ਗਿਆ ਪੈਸੇ ਦੀ ਕੋਈ ਵੈਲਿਊ ਨਹੀਂ ਹੈ ਇਲੈਕਸ਼ਨ 'ਚ। ਜਿਵੇਂ ਆਮ ਪਾਰਟੀ ਨੇ ਚੋਣ ਲੜਿਆ, ਕੋਈ ਪੈਸੇ ਨਹੀਂ ਲਾਇਆ। ਧਰਮਵੀਰ ਗਾਂਧੀ ਜੀ ਪਹਿਲਾਂ 2014 ਜਿੱਤੇ, ਕੋਈ ਪੈਸੇ ਨਹੀਂ ਲਾਇਆ। ਹੁਣ ਅਸੀਂ ਕੋਈ ਪੈਸਾ ਨਹੀਂ ਲਾ ਰਹੇ, ਹੁਣ ਦੇਖੋ ਧਰਮਵੀਰ ਗਾਂਧੀ ਜਿੱਤੂਗਾ। ਪਰ ਇੱਕ ਮੈਂ ਗੱਲ ਤੁਹਾਨੂੰ ਜ਼ਰੂਰ ਕਹੂੰਗਾ, ਜਿਹੜੇ ਬੰਦੇ ਅੱਜ ਝੂਠ ਪਾਨ ਤੋਲ ਰਹੇ ਆ, ਜਿਨ੍ਹਾਂ ਨੂੰ ਮੈਂ ਮਾਰਕੀਟ ਕਮੇਟੀ ਦਾ ਚੇਅਰਮੈਨ ਬਣਾਇਆ, ਉਹਨਾਂ ਨੂੰ ਪੁੱਛੋ ਵੀ ਤੁਸੀਂ ਕਿੰਨੇ ਪੈਸੇ ਦੇ ਕੇ ਚੇਅਰਮੈਨ ਬਣੇ ਆ। ਸਭ ਤੋਂ ਵੱਡੀ ਇੱਕ ਮਾਰਕੀਟ ਕਮੇਟੀ ਹੁੰਦੀ ਹੈ ਐਮਐਲਏ ਕੋਲ, ਉਸ ਤੋਂ ਉੱਪਰ ਕੋਈ ਦਾਇਰਾ ਨਹੀਂ ਹੁੰਦਾ। ਉਹ ਕਿੰਨੇ ਪੈਸੇ 'ਚ ਮੈਂ ਵੇਚੀ ਆ, ਕੀ ਉਹਨਾਂ ਨੇ ਕਿੰਨੇ ਪੈਸੇ ਮੈਨੂੰ ਦਏ ਆ, ਇੱਕ ਵਾਰੀ ਉਹਨਾਂ ਨਾਲ ਗੱਲ ਜ਼ਰੂਰ ਕਰ ਲਓ। ਸਾਡੇ ਖਾਸ ਕਰਕੇ ਜਿਹੜਾ ਚੇਅਰਮੈਨ ਬਣਾਇਆ ਉਸ ਬੰਦੇ ਨੂੰ, ਜਿਹੜਾ ਸਾਡਾ ਲਾਲੀ ਹੈਗਾ ਪਰਵਿੰਦਰ ਲਾਲੀ, ਇਸ ਬੰਦੇ ਨੇ ਚੇਅਰਮੈਨ ਬਣਾਇਆ, ਮੈਂ ਬਿਲਕੁਲ ਨਹੀਂ ਬਣਾ ਕੇ ਰਾਜੀ ਸੀ। ਪਰਵਿੰਦਰ ਲਾਲੀ ਨੇ ਧੱਕੇ ਨਾਲ ਗਰਦਨ ਤੇ ਗੂਠਾ ਰੱਖ ਕੇ, ਗੋਡਾ ਰੱਖ ਕੇ ਮੇਰੇ ਤੋਂ ਇਹ ਚੇਅਰਮੈਨੀ ਉਹਨਾਂ ਨੂੰ ਦਵਾਈ ਹੈ।
ਕੀ ਤੁਸੀਂ ਹੁਣ ਇਹ ਸਵਾਲ ਖੜਾ ਕੀਤਾ ਕਿ ਕਾਂਗਰਸ ਘਨੌਰ ਦੇ ਵਿੱਚ ਦੁਫਾੜ ਹੋ ਗਈ? ਜਿਹੜੀ ਟੀਮ ਸੀ ਮਦਨ ਲਾਲ ਜਲਾਲਪੁਰ ਦੀ, ਮਦਨ ਲਾਲ ਜਲਾਲਪੁਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਦੀ ਸੀ, ਅੱਜ ਮਦਨ ਲਾਲ ਜੀ ਦੇ ਬਰਾਬਰ ਪ੍ਰੋਗਰਾਮ ਕਿਉਂ ਕਰ ਰਹੀ ਹੈ ਉਹ ਟੀਮ?
ਜਦੋਂ ਮੈਂ ਆਜ਼ਾਦ ਚੋਣ ਲੜੀ ਆ, ਉਹਨਾਂ ਚੋਂ ਮੇਰੇ ਤੋਂ ਇੱਕ ਬੰਦਾ ਵੀ ਨਹੀਂ ਗਿਆ, ਇੱਕ ਬੰਦਾ ਵੀ ਅੱਜ ਮੇਰੇ ਤੋਂ ਪਾਸੇ ਨਹੀਂ। ਇਹ ਤਾਂ ਜਿਹੜੇ ਬੰਦੇ ਆਏ ਸੀ ਬਾਹਰੋਂ ਉਰੋਂ ਦੂਜੀਆਂ, ਜਿਹੜੇ ਅੱਜ ਕਹਿੰਦੇ ਟਕਸਾਲੀ ਕਾਂਗਰਸੀ, ਇਹਨਾਂ ਪਿਛੋਕੜ ਦੇਖੋ ਤੁਸੀਂ ਆਪ ਦੇਖੋ ਕੱਢ ਕੇ ਪਿਛਲੀ ਵਾਰੀ ਕਿਹੜੀਆਂ ਪਾਰਟੀਆਂ ਸੀ। ਟਕਸਾਲੀ ਕੌਣ ਹੁੰਦਾ? ਟਕਸਾਲੀ ਹੁੰਦਾ ਜਿਹਨੇ ਕਦੇ ਜ਼ਿੰਦਗੀ 'ਚ ਕਾਂਗਰਸ ਤੋਂ ਬਿਨਾਂ ਵੋਟ ਹੀ ਨਹੀਂ ਪਾਈ। ਇਹ ਤਾਂ ਹੁਣ ਇਹਨਾਂ ਗੁਰਦੁਆਰੇ ਚੜ੍ਹ ਕੇ ਸਹੁੰ ਚੁਕਾ ਲਓ ਇਹਨਾਂ ਨੂੰ ਵੀ ਪਿਛਲੀ 2022 ਚੋਣ ਵੋਟਾਂ ਕਿੱਥੇ ਪਾਈਆਂ ਤੁਸੀਂ। ਇਹਨਾਂ ਜਿਹੜੇ ਬੰਦੇ ਅੱਜ ਟਕਸਾਲੀ ਕਹਿ ਰਹੇ ਆ, ਇਹਨਾਂ ਬੰਦਿਆਂ ਨੂੰ ਪੁੱਛੋ ਵੀ ਤੁਸੀਂ ਵੋਟ ਕਿਹਨੂੰ ਪਾਈ ਹੈ, ਕਿਹਦੀ ਸਪੋਰਟ ਕਰੀ ਹੈ 2022 'ਚ? ਜੇ ਟਕਸਾਲੀ ਹੁੰਦੇ ਤੁਸੀਂ ਕਾਂਗਰਸ ਦੀ ਵੋਟ ਸਪੋਰਟ ਕਰਦੇ।
ਕਿਹਦੀ ਕੀਤੀ ਹੈ ਤੁਸੀਂ ਦੱਸ ਦਿਓ।
ਆਮ ਪਾਰਟੀ ਦੀ। ਆਮ ਪਾਰਟੀ ਕਿਸੇ ਨੇ ਚੰਦੂਮਾਜਰੇ ਕੀਤੀ ਹੈ, ਕਿਸੇ ਨੇ ਆਮ ਪਾਰਟੀ ਦੀ ਕਰੀ ਹੈ। ਸਾਡੇ ਜਿਹੜੇ ਟਕਸਾਲੀ ਆ, ਇਹ ਤਾਂ ਇੱਕ ਪਲਾਂਟ ਕਰੇ ਹੋਏ ਆ, ਪਲਾਂਟ ਕਰਕੇ ਵੀ ਮਦਨ ਨੂੰ ਕਮਜ਼ੋਰ ਕਿਵੇਂ ਕਰਨਾ।
ਪਲਾਂਟ ਕਿਹਨੇ ਕੀਤੇ ਨੇ?
ਪਲਾਂਟ ਸਾਡੇ ਆਪਣੇ ਜੋ ਸਾਡੇ ਗਰੁੱਪ ਹੁੰਦੇ ਆ ਕਾਂਗਰਸ ਦੇ ਵਿੱਚ, ਜਿਹਨਾਂ ਧੜੇਬੰਦੀ ਨਹੀਂ ਕਹਿ ਸਕਦੇ।
ਧੜੇਬੰਦੀ ਹੈ ਪਾਰਟੀ 'ਚ।
ਕਈ ਬੰਦੇ ਚਾਹੁੰਦੇ ਨਹੀਂ ਮਦਨ ਅੱਗੇ ਵਧੇ, ਆਪਣੇ ਬੰਦੇ ਨਹੀਂ ਚਾਹੁੰਦੇ ਹੁੰਦੇ ਵੀ ਮਦਨ ਅੱਗੇ ਕਿਉਂ ਵਧ ਰਿਹਾ, ਲੋਕ ਇਹਦੇ ਨਾਲ ਕਿਉਂ ਜੁੜਦੇ ਜਾ ਰਹੇ ਆ। ਹੁਣ ਜਿਹੜੀ 2000 ਪਹਿਲਾਂ ਜਦੋਂ 2017 ਚ ਮੈਂ ਇਲੈਕਸ਼ਨ ਲੜਿਆ, 36,600 ਵੋਟ ਨਾਲ ਮੇਰੀ ਲੀਡ ਸੀ, ਸਭ ਤੋਂ ਵੱਧ ਸੀ ਮਹਾਰਾਜ ਤੋਂ ਬਾਅਦ ਪਟਿਆਲੇ ਜ਼ਿਲ੍ਹੇ 'ਚ। ਹੁਣ ਵੀ ਸਭ ਤੋਂ ਵੱਧ ਵੋਟ ਮੈਨੂੰ ਪਈ ਹੈ, ਲੋਕਾਂ ਨੂੰ ਬਰਦਾਸ਼ਤ ਨਹੀਂ ਹੈਗਾ।
ਤੀਜੇ ਨੰਬਰ ਤੇ ਆਏ ਸੀ ਤੁਸੀਂ।
ਪੰਜਾਬ 'ਚ ਤੀਜੇ ਨੰਬਰ 'ਤੇ, ਹੁਣ ਵੀ ਲੋਕਾਂ ਨੂੰ ਬਰਦਾਸ਼ਤ ਨਹੀਂ ਵੀ ਇਹ ਸਭ ਤੋਂ ਵੱਧ ਵੋਟ ਕਿਵੇਂ ਲੈ ਗਿਆ। ਤਕਰੀਬਨ ਸਾਡੇ ਕੈਂਡੀਡੇਟ ਸਾਰੇ ਤੀਜੇ ਨੰਬਰ ਤੇ ਗਏ ਆ, ਜ਼ਮਾਨਤਾਂ ਜ਼ਬਤ ਹੋਈਆਂ। ਇੱਕ ਮਦਨ ਹੀ ਆ ਜਿਹੜਾ ਦੂਜੇ ਨੰਬਰ ਤੇ ਆਇਆ, ਬ੍ਰਹਮਿੰਦਰ ਦਾ ਬੇਟਾ ਹੈਗਾ ਜਿਹੜਾ ਦੂਜੇ ਨੰਬਰ ਤੇ ਆਇਆ ਸੀ।
ਪੈਸਾ ਕਹਿੰਦੇ ਬੜਾ ਲੱਗਿਆ ਮਦਨ ਲਾਲ ਜਲਾਲਪੁਰ ਦਾ 22 ਵਾਲੀ ਚੋਣ ਦੇ ਵਿੱਚ, ਪੈਸਾ ਪਾਣੀ ਦੀ ਤਰ੍ਹਾਂ ਵਹਾਇਆ ਗਿਆ।
ਜਿਹੜੇ ਬੰਦੇ ਕਹਿ ਰਹੇ ਇਹਨਾਂ ਨੇ ਲਾਇਆ ਹੋਊਗਾ, ਮੈਨੂੰ ਤਾਂ ਲਾਇਆ ਨਹੀਂ। ਮੈਂ ਤਾਂ ਕੋਈ ਪੈਸਾ ਨਹੀਂ, ਨਾ ਮੇਰੇ ਕੋਲ ਹੈਗਾ ਸੀ ਨਾ ਮੈਂ ਲਾਇਆ। ਜੇ ਪੈਸੇ ਲਾਏ ਹੁੰਦੇ ਫਿਰ ਮੈਂ ਇਲੈਕਸ਼ਨ ਜਿੱਤਦਾ। ਮੇਰਾ ਕਹਿਣ ਦਾ ਭਾਵ ਹੈਗਾ ਇੰਨੇ ਲੋਕਾਂ ਨੇ ਸਾਰਾ ਕੁਝ ਕਰਿਆ ਤੇ ਮੈਂ ਬਿਲਕੁਲ ਨਹੀਂ ਇਸ ਬਾਰੇ।
ਜੀ ਮਦਨ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਬੜੇ ਬੇਬਾਕੀ ਦੇ ਨਾਲ ਤੁਸੀਂ ਜਵਾਬ ਦਿੱਤੇ ਜਿਹੜੇ ਹਲਕੇ ਦੇ ਲੋਕਾਂ ਦੇ ਸਵਾਲ ਸੀ। ਬਹੁਤ ਬਹੁਤ ਧੰਨਵਾਦ ਤੁਹਾਡਾ, ਨਾਲ ਤੁਸੀਂ ਜੁੜੇ ਸਾਡੇ, ਸ਼ੁਕਰੀਆ ਜੀ। ਦੋਸਤੋ, ਮੇਰੇ ਨਾਲ ਘਨੌਰ ਤੋਂ ਸਾਬਕਾ ਐਮਐਲਏ ਮਦਨ ਲਾਲ ਜਲਾਲਪੁਰ, ਜਿਹੜੇ ਮੈਂ ਸਵਾਲ ਕੀਤੇ ਇਹ ਜਿਹੜੇ ਹਲਕੇ ਦੇ ਲੋਕਾਂ ਦੇ ਸਵਾਲ ਸੀ। ਮੈਨੂੰ ਕਿਹਾ ਸੀ ਉਹਨਾਂ ਨੇ ਕਿ ਆਹ ਸਵਾਲ ਤੁਸੀਂ ਪੁੱਛਿਓ, ਜਾਂ ਮੈਨੂੰ ਇਨਬਾਕਸ ਕੀਤਾ ਸੋਸ਼ਲ ਮੀਡੀਆ ਦੇ ਉੱਪਰ ਕਿ ਤੁਸੀਂ ਆਹ ਸਵਾਲ ਜ਼ਰੂਰ ਪੁੱਛਿਓ। ਬੜੇ ਬੇਬਾਕੀ ਦੇ ਨਾਲ ਮਦਨ ਜੀ ਨੇ ਸਾਰੀ ਗੱਲਾਂ ਦਾ ਜਵਾਬ ਦਿੱਤਾ। ਅਸੀਂ ਉਮੀਦ ਕਰਦੇ ਹਾਂ ਕਿ ਹਰ ਵਾਰ ਦੀ ਤਰ੍ਹਾਂ ਤੁਹਾਨੂੰ ਇਹ ਪ੍ਰੋਗਰਾਮ ਵੀ ਪਸੰਦ ਆਊਗਾ। ਤੁਸੀਂ ਕੀ ਆਪਣੀ ਰਾਏ ਰੱਖਦੇ ਹੋ, ਸਾਨੂੰ ਫੀਡਬੈਕ ਤੁਸੀਂ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ।